ਉਹਦਾ ਤਾਰਿਆ, ਓਏ ਆਪਣੇ ਵੀ ਧੀ ਹੁੰਦੀ ਤੇ ਚੰਗਾ ਹੀ ਯਾਰ, ਆਪੇ ਵਿਆਹ ਕੇ ਅਗਲੇ ਘਰ ਤੋਰ ਦਿੰਦੇ। ਆ ਧੀ ਆ ਮਰੂੰਡਾ ਪਤਾ ਨਹੀਂ ਕਿੱਥੋਂ ਜੰਮ ਪਿਆ ਏ।
ਇਹ ਗੱਲ ਵਾਕਈ ਢੁਕਦੀ ਆ ਤੁਹਾਨੂੰ ਦੇਖ ਕੇ ਵੀ ਅਸੀਂ ਭਾਊ ਹੁੰਨੇ ਆ, ਹੈ ਨਾ?
ਹਾਂ ਜੀ,
ਸੋ ਤੋਰ ਤਾਂ ਤੁਹਾਡੀ ਕੰਪਲੀਮੈਂਟ ਹੈ ਹੀ ਹੈ, ਪਰ ਮੈਂ ਇਸ ਦਾ ਰਾਜ਼ ਜ਼ਰੂਰ ਪੁੱਛਣਾ ਚਾਹਾਂਗੀ।
ਉਹ ਜਿਉਂਦੇ ਰਹੋ। ਆ ਜੀ, ਇਹ ਤਾਂ ਵੈਸੇ ਮੈਨੂੰ ਸਟਿੱਕਾਂ ਦਾ ਸ਼ੌਕ ਹੈ, ਅਲੱਗ-ਅਲੱਗ ਕਿਸਮ ਦੀਆਂ।
ਜੀ ਜੀ,
ਇਹਦੇ ਘੋੜੇ ਦਾ ਮੂੰਹ ਲੱਗਿਆ ਉੱਤੇ, ਤੇ ਬਸ ਉਹ ਐਵੇਂ ਸ਼ੁਗਲੀ ਗਿਆ ਹੱਥ 'ਚ ਰੱਖੀ ਦੀ ਹੈ, ਕਿਉਂਕਿ ਮੈਂ ਤਾਂ ਆਇਆ ਹੀ ਲੋਕਾਂ ਦੇ ਪਿਆਰ ਨਾਲ।
ਓਕੇ।
ਇੱਕ ਲਾਈਨ ਬੋਲੀ, ਮੈਨੂੰ ਕੋਈ ਪਤਾ ਨਹੀਂ ਸੀ ਮੈਂ ਫਿਲਮਾਂ 'ਚ ਆਉਣਾ ਹੈ।
ਸਾਡੇ ਨਾਲ ਪੰਗਾ ਲੈਣ ਵਾਸਤੇ ਤੈਨੂੰ ਦੁਬਾਰਾ ਜਨਮ ਲੈਣਾ ਪਏਗਾ, ਭੈਣ ਦਿਆ ਵੀਰਾ।
ਸਾਰੇ ਕਹਿਣ ਲੱਗੇ ਹੀਰੋ ਆ ਹੁਣ ਤੂੰ ਬਾਈ, ਹੀਰੋ ਆ।
ਸੋ ਉਸ ਟਾਈਮ ਤੇ ਤਾਂ ਲੱਗਦਾ ਹੋਏਗਾ ਮੁੱਛਾਂ ਨੂੰ ਵੱਟ ਦੇ ਕੇ ਕਿ ਹਾਂ
ਤੁਹਾਡੀ ਚਾਲ ਟਾਲ ਉਹਦੇ 'ਚ ਰੋਹਬ ਆ ਜਾਂਦਾ ਥੋੜ੍ਹਾ ਜਿਹਾ।
ਜੀ, ਰਾਈਟ। ਜਦੋਂ ਤੁਸੀਂ ਖੜਦੇ ਹੋ ਉਸ ਮੋੜ ਤੇ, ਤੇ ਤੁਹਾਨੂੰ ਆਪਣਾ ਬਚਪਨ ਯਾਦ ਆਉਂਦਾ?
ਜੀ, ਛੋਟੇ ਛੋਟੇ ਬੱਚੇ ਨਾਂ ਲੈ ਕੇ ਬੁਲਾਉਂਦੇ, ਔਰ ਉਹ ਜਿਹਨੂੰ ਮੈਂ ਇਹ ਹੈਰਾਨ ਹੋ ਗਿਆ ਵੀ ਜੇ ਬੱਚਾ ਬੋਲਣ ਸਿੱਖਿਆ ਉਹ ਦੂ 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 ਕਰਕੇ ਬੁਲਾਓ ਵੀ ਗੁੱਗੂ ਨਹੀਂ ਆਖਦਾ, ਦੂ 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 ਦੂ।
ਅੱਛਾ, ਓਕੇ,
ਆਓ ਇਸ ਤਰ੍ਹਾਂ ਕਰਕੇ ਕਈਆਂ ਨੇ ਵੀਡੀਓਜ਼ ਭੇਜੀਆਂ ਮੈਨੂੰ ਆਪਦੇ ਬੱਚਿਆਂ ਦੀਆਂ ਇਸ ਤਰ੍ਹਾਂ ਦੀਆਂ ਵੀ ਉਹ ਵੀ ਤੁਹਾਨੂੰ ਇੰਨਾ ਪਿਆਰ ਕਰਦੇ ਬੱਚੇ, ਔਰ ਬੱਚਿਆਂ 'ਚ ਰੱਬ ਹੁੰਦਾ ਜਿਵੇਂ ਕਹਿੰਦੇ।
ਰਾਈਟ
ਸਾਡੇ ਪੁਰਾਣੇ ਵੱਡੇ ਆਖਦੇ ਹੁੰਦੇ ਸੀ, ਮਰਦ ਮਕਾਨੀ ਘੋੜੇ ਠਾਨੀ ਦੂਣਾ ਮੁੱਲ ਪਵਾਉਣ।
ਜੀ। ਤੁਹਾਡਾ ਐਡਾ ਕਨਾਲਾਂ ਚ ਵਿੱਚ ਤੁਸੀਂ ਫਾਰਮ ਤੇ ਘਰ ਬਣਾਇਆ, ਤੁਹਾਡੇ ਉੱਪਰ ਡਿਸ਼ ਲੱਗੀ ਹੋਈ ਹੈ ਜਿਹੜੀ ਮੈਂ ਬਹੁਤ ਬਚਪਨ ਚ ਵਰਕ ਕੰਮ ਕਰਦੀ ਹੈ।
ਜੀ ਜੀ, ਉਹ ਪਾਕਿਸਤਾਨ ਵਾਲਾ ਹੈਗਾ ਇਹ ਸਿਸਟਮ ਇੱਧਰ, ਉਹ ਉਸ ਡਿਸ਼ ਤੇ ਪਾਕਿਸਤਾਨੀ ਚੈਨਲ ਚੱਲਦੇ ਸੀ।
ਓਕੇ। ਫਾਦਰਹੁੱਡ ਵਾਲਾ ਇਮੋਸ਼ਨ ਜਿਹੜਾ ਹੈ ਉਹ ਕਿੱਦਾਂ ਦਾ? ਸਟ੍ਰਿਕਟ ਫਾਦਰ ਹੋ ਜਾਂ ਐਦਾਂ ਹੀ?
ਨਾ ਜੀ ਨਾ, ਬਿਲਕੁਲ ਸਟ੍ਰਿਕਟ।
ਨਹੀਂ,
ਉਹ ਵੀ ਸਾਨੂੰ ਕਦੇ ਐ ਨਹੀਂ ਸੀ ਕਦੇ ਵੀ ਕਦੇ ਝਿੜਕਿਆ ਹੋਵੇ, ਕੁਝ ਹੋਰ ਹੋਵੇ, ਲੇਕਿਨ ਸਾਨੂੰ ਸ਼ਰਮ ਬੜੀ ਸੀ ਉਹਨਾਂ ਦਾ ਵੀ ਕਿਤੇ ਉਹਨਾਂ ਨੂੰ ਬੁਰਾ ਨਾ ਲੱਗ ਜੇ। Thank you.
ਬੇਟੀ ਦਾ ਕੀ ਇਮੋਸ਼ਨ, ਆਈ ਮੀਨ, ਤੁਸੀਂ ਆਪਣੀ ਪਰਸਨਲ ਲਾਈਫ 'ਚ ਫੀਲ ਕਰਦੇ ਹੋ?
ਜਿਵੇਂ ਹੁਣ ਮੇਰੇ ਬੇਟੇ ਦੀ ਸ਼ਾਦੀ ਤੋਂ ਬਾਅਦ ਮੈਨੂੰ ਇੱਕ ਬੇਟੀ ਵੀ ਮਿਲ ਗਈ ਹੈ, ਉਹ ਘਰ ਦੀ ਰੌਣਕ ਹੁੰਦੀ ਹੈ।
ਰਾਈਟ। ਸੋ ਕਿੱਦਾਂ ਕਹਿੰਦੀ ਹੋਏਗੀ ਨਾ ਉਹ ਸਾਰਿਆਂ ਨੂੰ, ਮੇਰਾ ਸਹੁਰਾ ਗੁੱਗੂ ਗਿੱਲ ਹੈ।
<laughs> ਉਹ ਸਹੁਰਾ ਕਹਿਣ ਤੋਂ ਪਰਹੇਜ਼ ਕਰਦੀ, ਉਹਦੇ ਮੇਰੇ ਪਾਪਾ ਹੈ।
ਸੋ ਪਾਪਾ ਹੈ, ਪਰ ਉਹ ਫਿਰ ਤਾਂ ਹੋਰ ਟੌਰ ਹੁੰਦੀ ਹੋਏਗੀ, ਹੈ ਨਾ?
ਹਾਂਜੀ
ਤੁਸੀਂ ਧਰਮਜੀਤ ਤੋਂ ਕਾਫੀ ਜ਼ਿਆਦਾ ਸ਼ੁਰੂ ਸ਼ੁਰੂ ਦੇ ਵਿੱਚ ਪ੍ਰਭਾਵਿਤ ਰਹੇ ਹੋ, ਫਿਰ ਤਾਂ ਹੁਣ ਨੇੜਤਾ ਕਾਫੀ ਹੈ।
ਹਾਂਜੀ, ਬਹੁਤ ਜੀ ਜੀ ਜੀ। ਧਰਮ ਜੀ ਨੂੰ ਤਾਂ ਹਮੇਸ਼ਾ ਹਰ ਪੰਜਾਬੀ ਨੇ ਹੀ ਪਿਆਰ ਦਿੱਤਾ।
ਬਿਲਕੁਲ
ਅੱਜ ਉਹ ਬੇਸ਼ੱਕ ਫਿਲਮਾਂ 'ਚੋਂ ਨਹੀਂ ਉਵੇਂ ਬਿਜ਼ੀ ਕਿਉਂਕਿ ਉਮਰ ਦੇ ਤਕਾਜ਼ਾ ਹੁੰਦਾ, ਤੇ ਲੇਕਿਨ ਸਤਿਕਾਰ ਉਹਨਾਂ ਦਾ ਸ਼ਾਇਦ ਪਹਿਲਾਂ ਨਾਲੋਂ ਵੀ ਜ਼ਿਆਦਾ ਕਰਦੇ ਸਾਰੇ।
ਬਿਲਕੁਲ। ਤੁਹਾਡੇ ਪੈਟਸ ਕਿੰਨੇ ਨੇ, ਕਿਹੜੇ ਕਿਹੜੇ ਨੇ?
ਜੀ
ਮੇਰੀ ਹਿੰਮਤ ਨਹੀਂ ਹੋਈ, ਮੈਂ ਸ਼ਾਇਦ ਸਿਰਫ ਜਰਮਨ ਦੇਖਿਆ।
ਜੀ ਜੀ, 6 ਨਸਲਾਂ ਜੀ।
ਜਰਮਨ ਸ਼ੈਫਰਡ ਵੀ ਹੈ?
ਇੱਕ ਜਰਮਨ ਸ਼ੇਫਰਡ ਹੈ, ਉਹ ਪ੍ਰੇਸਾ ਕਨੇਰੀਆ ਉਹ ਕਹਿੰਦੇ ਆ ਨਸਲ ਨੂੰ, ਜਿਵੇਂ ਪਿਟਬੁਲ ਟਾਈਪ, ਬੁਲ ਟੇਰੀਅਰ, ਤਿੱਬਤੀਅਨ ਮੈਸਟਿਫ ਜਿਹਨੂੰ ਗੱਦੀ ਕਹਿ ਦਿੰਦੇ ਆਪਾਂ, ਸ਼ਿਕਾਰੀ ਗ੍ਰੇਹਾਊਂਡ ਹੈ।
ਜੀ ਜੀ ਜੀ। ਭੇਡਾਂ ਵੀ ਰੱਖੀਆਂ ਹੋਈਆਂ?
ਭੇਡਾਂ ਹਾਂਜੀ, ਇੱਕ ਭੇਡੂ ਲੜਾਕੇ ਹੁੰਦੇ ਆ ਨਾ ਜਿਹੜੇ, ਉਹ ਹੈ ਨਸਲ ਜਿਨ੍ਹਾਂ ਦੇ ਨਾ ਸਿੰਗ ਮੋਟੇ ਹੁੰਦੇ ਆ, ਇੱਥੋਂ ਐਂ ਕਰਕੇ ਐਂ ਹੁੰਦੇ, ਮੱਝਾਂ ਵਰਗੇ ਸਿੰਗ ਹੋ ਜਾਂਦੇ ਇਹਨਾਂ ਦੇ, ਤੇ ਫਿਰ ਉਹ ਪਿਛਾਂਹ ਹਟ ਕੇ ਟੱਕਰ ਮਾਰਦੇ ਤਾਂ ਉਹ ਮਤਲਬ ਉਹ ਤਾਂ ਧੌਣ ਤੋੜ ਦਿੰਦੇ ਦੂਜੇ ਭੇਡੂ ਦੀ, ਕਈ ਵਾਰੀ ਇੰਨੇ ਖਤਰਨਾਕ ਹੁੰਦੇ ਆ।
ਹੂੰ ਜੀ, ਹਾਂਜੀ ਹਾਂਜੀ, ਜੀ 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 ਜੀ।
ਅਸੀਂ ਅਕਸਰ ਇੱਕ ਦੂਸਰੇ ਨੂੰ ਪੁੱਛਦੇ ਹਾਂ ਕਿ ਤੁਸੀਂ ਪੂਰੀ ਦੁਨੀਆ ਘੁੰਮ ਲਈ, ਤੁਸੀਂ ਪਿੰਡ 'ਚ ਕਿਉਂ ਰਹਿੰਦੇ ਹੋ? ਮੈਨੂੰ ਇਹ ਲੱਗਦਾ ਕਿ ਜਦੋਂ ਪਿੰਡ 'ਚ ਪੂਰੀ ਦੁਨੀਆ ਮਿਲ ਜੇ ਨਾ, ਤੇ ਫਿਰ ਦੁਨੀਆ 'ਚ ਜਾ ਕੇ ਰਹਿਣ ਦੀ, ਬਸਣ ਦੀ ਲੋੜ ਹੀ ਨਹੀਂ ਹੁੰਦੀ। ਸੋ ਸਾਡੇ ਕੁਝ ਲਿਵਿੰਗ ਲੈਜੈਂਡਸ ਇਹੋ ਜਿਹੇ ਨੇ ਜਿਨ੍ਹਾਂ ਦਾ ਟੌਰ ਜਿਹੜੀ ਹੈ ਉਹ ਜਿਉਣਾ ਮੋੜ ਵਰਗੀ ਹੈ, ਪਰਸਨੈਲਿਟੀ ਵੀ ਉਹੋ ਜਿਹੀ ਹੈ, ਲੇਕਿਨ ਹਰ ਇੱਕ ਨੂੰ ਇੰਸਪਾਇਰ ਕਰਦੇ ਨੇ ਔਰ ਇਹ ਵੀ ਦੱਸਦੇ ਨੇ ਕਿ ਪਿੰਡਾਂ ਨਾਲ ਜੁੜ ਕੇ ਰਹਿਣ ਦਾ ਕੀ ਮਕਸਦ ਤੇ ਕੀ ਮਤਲਬ ਹੁੰਦਾ। ਸੋ ਖੂਬਸੂਰਤ ਜ਼ਿੰਦਗੀ ਜਿਉਣ ਵਾਲੇ ਤੇ ਖੂਬਸੂਰਤ ਜ਼ਿੰਦਗੀ ਦਾ ਸੁਨੇਹਾ ਦੇਣ ਵਾਲੇ ਸਾਡੇ ਨਾਲ ਨੇ one and only living legend of Punjabi cinema Guggu Gill sir. ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਪਹਿਲੇ ਤਾਂ ਸਵਾਗਤ ਐਂਡ ਦੂਸਰਾ ਤੁਹਾਨੂੰ ਜਨਮ ਦਿਨ ਦੀਆਂ ਹਾਰਦਿਕ ਸ਼ੁਭਕਾਮਨਾਵਾਂ।
ਸਤਿ ਸ਼੍ਰੀ ਅਕਾਲ ਜੀ। thank you ਜੀ, ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ।
ਹਾਲਾਂਕਿ ਮੈਂ ਜਾਣਦੀ ਹਾਂ ਕਿ ਇੰਨਾ ਇਕੱਠ ਹੋ ਰਿਹਾ, ਤੁਸੀਂ ਆਪਣੇ ਫੈਨਸ ਨੂੰ ਨਾਲ ਰੱਖਦੇ ਹੋ, ਸੋ it's quite difficult ਕਿ ਤੁਸੀਂ ਕੰਮ ਵੀ ਕਰ ਰਹੇ ਹੋ, ਤੁਸੀਂ ਰੁਝਾਵੇਂ ਵੀ ਹੈ, ਫਿਰ ਫੈਨਸ ਦੇ ਨਾਲ ਫੋਟੋਜ਼ ਵੀ ਚੱਲ ਰਹੀਆਂ
ਬਸ ਜੀ, ਇਹਨਾਂ ਦੀ ਬਦੌਲਤ ਹੀ ਹੈ, ਆਪਣੇ ਪਿਆਰ ਕਰਨ ਵਾਲਿਆਂ ਦੀ, ਔਰ ਜਿਹੜੀ ਜਗ੍ਹਾ ਆਪਣੀ ਬਣੀ ਹੋਈ ਹੈ ਸਾਰਿਆਂ ਦੀਆਂ ਮੁਹੱਬਤਾਂ ਕਰਕੇ ਹੀ ਹੈ।
ਜੀ। ਬਟ ਮੈਂ ਇਹ ਵੀ ਸੁਣਿਆ ਹੈ ਕਿ ਕਲਾਕਾਰਾਂ ਦੀ ਜ਼ਿੰਦਗੀ ਹਰ ਵੇਲੇ ਕਲਾਕਾਰੀ ਨਾਲ ਹੀ ਭਰੀ ਹੋਈ ਹੁੰਦੀ ਹੈ। ਹੁਣ ਤੁਸੀਂ ਹੱਸ ਰਹੇ ਹੋ, ਤੁਸੀਂ ਸਭ 'ਚ ਵਿਚਰ ਰਹੇ ਹੋ, but inside you are broken. ਤੁਹਾਡੇ, ਆਈ ਮੀਨ, ਆਈ ਨੋ, ਤੁਹਾਡੇ ਬਹੁਤ ਨਜ਼ਦੀਕੀ ਦੋਸਤ ਜਿਹੜੇ ਨੇ ਜਾਂ
ਜੀ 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 ਜੀ। ਸਾਡੇ ਨਾ ਜੀ ਬਹੁਤ ਹੀ ਪਿਆਰੇ ਸੱਜਣ ਸੀ, ਮੇਰੇ ਵੱਡੇ ਭਰਾ ਦੀ ਤਰ੍ਹਾਂ ਹੀ ਸੀ, ਮੇਰੇ ਪਿੰਡ ਦੇ ਨੰਬਰਦਾਰ ਸਰਦਾਰ ਰਘਬੀਰ ਸਿੰਘ ਰਾੜੀਆ।
ਜੀ
ਉਹਨਾਂ ਦਾ ਸੁਰਗਵਾਸ ਹੋ ਗਿਆ ਸੀ ਪਿਛਲੇ ਦਿਨਾਂ 'ਚ, 2 ਦਿਨ ਪਹਿਲਾਂ ਹੀ ਉਹਨਾਂ ਦਾ ਹੋਇਆ, ਮਤਲਬ ਦੁਸਹਿਰੇ ਦਾ ਭੋਗ।
ਜੀ
ਤਾਂ ਫਿਰ ਤੁਸੀਂ ਸਿਆਣੇ ਹੋ, ਜ਼ਿੰਦਗੀ ਇਸੇ ਚੀਜ਼ ਦਾ ਨਾਂ ਹੈ, ਦੁੱਖ ਸੁੱਖ। ਔਰ ਆਰਟਿਸਟ ਵਾਸਤੇ ਮੇਰੇ ਖਿਆਲ ਦੇ ਵਿੱਚ ਜੇ ਇਹਦਾ ਦੂਜਾ ਪਾਸਾ ਵੇਖਿਆ ਜਾਵੇ, ਇਹ ਬਹੁਤ ਦੁਖਾਂਤ ਵਾਲੀ ਗੱਲ ਹੁੰਦੀ ਹੈ ਕਿ ਤੁਸੀਂ ਕਿਸੇ ਮੂਡ 'ਚ ਵੀ ਹੋ, ਤੁਹਾਨੂੰ ਆਪਣਾ ਕੰਮ ਕਰਨਾ ਪੈਂਦਾ ਹੈ।
ਬਿਲਕੁਲ, ਹਾਂਜੀ, ਬਿਲਕੁਲ ਬਿਲਕੁਲ ਜੀ।
ਜੀ,
ਸੋ ਤੁਹਾਡਾ ਘਰ ਬਹੁਤ ਸੋਹਣਾ ਹੈ, ਮਤਲਬ ਇੱਥੇ ਮੈਨੂੰ ਲੱਗਦਾ ਕੋਈ ਕੱਚੇ ਬਨੇਰੇ ਤੋਂ ਲੈ ਕੇ ਪੱਕੀ ਕੋਠੀ ਤੱਕ ਹੈ ਨਾ, ਹਰ ਇੱਕ ਜਾਨਵਰ ਮੈਂ ਦੇਖਿਆ ਇਹਨਾਂ ਦੇ ਘਰ ਦੇ ਵਿੱਚ ਹੈਗਾ।
thank you so much ਜੀ,
ਸੋ ਇਹੀ ਵਜ੍ਹਾ ਹੈ ਕਿ ਪੂਰੀ ਦੁਨੀਆ ਇੱਥੇ ਸਮੇਟੀ ਹੋਈ ਹੈ, ਤਾਂ ਬਾਹਰ ਜਾਣ ਦੀ ਲੋੜ ਨਹੀਂ ਪਈ।
ਬਸ ਜੀ, ਮੈਨੂੰ ਪਹਿਲੇ ਦਿਨੋਂ ਹੀ ਆਪਦੀ ਦੁਨੀਆ ਕਹਿ ਲਓ ਜਾਂ ਆਪਦੇ ਪਿੰਡ, ਆਪਣੇ ਘਰ ਰਹਿਣਾ ਹੀ ਪਸੰਦ ਹੈ।
ਜੀ
ਤੇ ਕਦੇ ਵੀ ਇਹ ਖਿੱਚ ਨਹੀਂ ਹੋਈ ਕਿ ਬਾਹਰਲੇ ਮੁਲਕਾਂ ਵਾਲੀ ਗੱਲ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਵੈਸੇ ਘੁੰਮਣ ਜਾਣਾ ਕੋਈ ਮਾੜੀ ਗੱਲ ਨਹੀਂ, ਕਦੇ ਹੋ ਸਕਦਾ ਸਾਡਾ ਵੀ ਬਣ ਜੇ, ਸਬੱਬ ਹੋ ਜੇ, ਕਦੇ ਚਲੇ ਜਾਈਏ ਕਾਰੋਬਾਰੀ ਟੂਰ ਤੇ, ਤੇ ਬਣ ਵੀ ਰਿਹਾ, ਹੋ ਸਕਦਾ ਅਗਲੀਆਂ ਗਰਮੀਆਂ 'ਚ ਬਣੇ ਜਾਂ ਕਦੇ, ਤਾਂ ਉਹ ਕੋਈ ਮਾੜੀ ਗੱਲ ਨਹੀਂ।
ਜੀ
ਲੇਕਿਨ ਵਸਣ ਵਾਲੀ ਗੱਲ ਤਾਂ ਆਪਦੇ ਟਿਕਾਣੇ ਸਿਰ ਹੀ ਹੈ। ਉਹ ਸਾਡੇ ਪੁਰਾਣੇ ਵੱਡੇ ਆਖਦੇ ਹੁੰਦੇ ਸੀ, ਮਰਦ ਮਕਾਨੀ ਘੋੜੇ ਠਾਨੀ ਦੂਣਾ ਮੁੱਲ ਪਵਾਉਣ।
ਜੀ <laughs> ਜੀ, ਬਿਲਕੁਲ ਸਹੀ ਹੈ। ਸੋ ਤੁਹਾਡੀ ਪਰਸਨੈਲਿਟੀ ਹਜੇ ਵੀ ਓਨੀ ਸੋਹਣੀ ਹੈ, ਦੇਖ ਤੁਹਾਡਾ ਪਹਿਰਾਵਾ, ਮੈਂ Majhail ਫਿਲਮ ਦੀ ਵੀ ਕੰਪਲੀਮੈਂਟ ਕਰਨਾ ਚਾਹਾਂਗੀ।
ਜੀ ਜੀ ਜੀ, Thank you so much ਜੀ।
ਤੋਰ ਤਾਂ ਤੁਹਾਡੀ ਕੰਪਲੀਮੈਂਟ ਹੈ ਹੀ ਹੈ, ਪਰ ਮੈਂ ਇਸ ਦਾ ਰਾਜ਼ ਜ਼ਰੂਰ ਪੁੱਛਣਾ ਚਾਹਾਂਗੀ।
ਉਹ ਜਿਉਂਦੇ ਰਹੋ। ਆ ਜੀ, ਇਹ ਤਾਂ ਵੈਸੇ ਮੈਨੂੰ ਸਟਿੱਕਾਂ ਦਾ ਸ਼ੌਕ ਹੈ, ਅਲੱਗ-ਅਲੱਗ ਕਿਸਮ ਦੀਆਂ।
ਜੀ ਜੀ,
ਇਹਦੇ ਘੋੜੇ ਦਾ ਮੂੰਹ ਹੈ ਲੱਗਿਆ ਉੱਤੇ, ਤੇ ਬਸ ਉਹੀ ਐਵੇਂ ਸ਼ੁਗਲ ਗਿਆ ਹੱਥ 'ਚ ਰੱਖੀ ਦੀ ਹੈ।
ਓਕੇ,
ਹਾਂਜੀ,
ਰਾਈਟ। ਸੋ ਜਾਨਵਰਾਂ ਦਾ ਸ਼ੌਂਕ ਹੈ, ਸਟਿਕ ਦਾ ਸ਼ੌਂਕ ਹੈ, ਹੋਰ ਕੋਈ ਇਹੋ ਜਿਹਾ ਸ਼ੌਂਕ ਹੈ ਜਿਹੜਾ ਸਿਰਫ ਤੁਹਾਨੂੰ ਹੀ ਪਤਾ ਹੈ? ਆਈ ਮੀਨ,
ਬਹੁਤ ਸ਼ੌਕ ਨੇ ਜੀ, ਜਿਸ ਤਰ੍ਹਾਂ ਮਿਊਜ਼ਿਕ ਸੁਣਨ ਦਾ ਮੈਨੂੰ ਬੜਾ ਸ਼ੌਕ ਹੈ, ਪੁਰਾਣੇ ਗਾਣੇ ਜ਼ਿਆਦਾ ਸੁਣਦਾ।
ਕਿਹਨਾਂ ਦੇ ਗਾਣੇ ਸੁਣ ਰਹੇ ਹੋ ਅੱਜ ਕੱਲ੍ਹ? ਓਕੇ, ਹੂੰ,
ਵੈਸੇ ਤਾਂ ਚਲੋ ਅੱਜ ਵੀ ਜੇ ਕੋਈ ਚੰਗਾ ਗਾਣਾ ਹੋਵੇ ਸੁਣ ਲਈਦਾ, ਜਿਹਨੂੰ ਆਪਾਂ ਬਾਰ-ਬਾਰ ਸੁਣਦੇ ਹਾਂ ਜਿਹਨੂੰ ਤੁਸੀਂ ਵਾਕਈ ਪਸੰਦ ਕਰਦੇ ਹੋ, ਉਹ ਪੁਰਾਣੇ ਗਾਣੇ ਮੁਹੰਮਦ ਰਫੀ ਸਾਹਿਬ, ਕਿਸ਼ੋਰ ਕੁਮਾਰ ਸਾਹਿਬ, ਲਤਾ ਜੀ, ਮੈਡਮ ਨੂਰ ਜਹਾਂ ਦਾ ਮੈਂ ਪਹਿਲੇ ਦਿਨੋਂ ਬੜਾ ਫੈਨ ਹਾਂ।
ਜੀ ਜੀ, ਹੂੰ, ਓਕੇ ਓਕੇ ਜੀ।
ਹਾਂਜੀ, ਤਾਂ ਹੋਰ ਵੀ ਨੇ, ਜਿਵੇਂ ਨੁਸਰਤ ਸਾਹਿਬ ਹੋ ਗਏ।
ਮੈਨੂੰ ਇੱਕ ਗੱਲ ਦੱਸੋ, ਜਦੋਂ ਅਸੀਂ ਆਪਣੇ ਆਪ ਨੂੰ ਸ਼ੀਸ਼ੇ 'ਚ ਵੇਖਦੇ ਹਾਂ, ਅਸੀਂ ਕੰਪਲੀਮੈਂਟ ਕਰਦੇ ਹਾਂ, ਜਦੋਂ ਤੁਹਾਨੂੰ ਸਕਰੀਨ 'ਤੇ ਅਸੀਂ ਸਾਰੇ ਵੇਖਦੇ ਹਾਂ ਤੇ ਇੱਕ ਵਾਰ ਤਾਂ ਤਾੜੀਆਂ ਤੇ ਬੜਕਾਂ ਬਾਹਰ ਆਉਂਦੀਆਂ, ਤੁਹਾਨੂੰ ਖੁਦ ਨੂੰ ਦੇਖ ਕੇ ਇੱਦਾਂ ਖੁਦ ਦੇ ਵਿੱਚ ਇੱਦਾਂ ਨਹੀਂ ਲੱਗਦਾ ਕਿ ਹਾਏ ਕਿਆ ਹੀਰੋ ਤੁਰਦਾ ਆ ਰਿਹਾ, ਵਾਹ?
<laughs> ਜਿਉਂਦੇ ਰਹੇ। ਅਰੇ ਵਾਹ! ਆਪਣੇ ਆਪ ਨੂੰ ਵੇਖ ਕੇ ਐਂ ਤਾਂ ਕੀ ਲੱਗਣਾ, ਪਰ ਉਹ ਇੰਨਾ ਵੀ ਚਲੋ ਆਪਦੇ ਆਪ ਨੂੰ ਕੋਸ਼ਿਸ਼ ਕਰਦੇ ਹਾਂ ਸੁਧਾਰ ਕਰਨ ਦੀ, ਜੋ ਵੀ ਆਪਾਂ ਨੂੰ ਲੱਗਦਾ ਕਿ ਇਹਦੇ 'ਚ ਆਪਾਂ ਨੂੰ ਠੀਕ ਕਰਨਾ ਚਾਹੀਦਾ ਹੈ ਤੁਹਾਡੀ ਪਰਸਨੈਲਿਟੀ 'ਚ ਜਾਂ ਤੁਹਾਡੀ ਐਕਟਿੰਗ 'ਚ, ਉਹ ਉਸ ਤਰ੍ਹਾਂ ਦਾ।
ਨਹੀਂ ਲੱਗਦਾ ਤੇ ਹੋਏਗਾ ਜੀ। ਹੂੰ, ਬਟ ਨਹੀਂ, ਓਨੈਸਟਲੀ ਮਤਲਬ ਫਾਰਮਲਸ ਇੱਕ ਵੱਖਰੀ ਪਹਿਰਾਵਾ ਹੈ ਸਾਡਾ, ਕੁੜਤਾ ਚਾਦਰਾ ਵੱਖਰਾ ਹੈ, ਕੁੜਤਾ ਪਜਾਮਾ ਵੱਖਰਾ ਹੈ।
ਜੀ ਜੀ ਜੀ
ਮੈਂ ਦੇਖਿਆ ਤੁਸੀਂ ਇਸ ਦੇ ਵਿੱਚ ਬਹੁਤ ਸੋਹਣਾ ਫਲੈਕਸ ਕਰ ਰਹੇ ਹੋ, ਫਲੌਂਟ ਕਰ ਰਹੇ ਹੋ ਚਿੱਟਾ ਕੁੜਤਾ ਚਾਦਰਾ, ਹੈ ਨਾ?
ਜੀ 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 ਜੀ।
ਸੋ ਉਸ ਟਾਈਮ ਤੇ ਤਾਂ ਲੱਗਦਾ ਹੋਏਗਾ ਮੁੱਛਾਂ ਨੂੰ ਵੱਟ ਦੇ ਕੇ ਕਿ ਹਾਂ।
<laughs> ਹਾਂਜੀ, ਉਹ ਤੁਹਾਡੀ ਆਪਣੀ ਡਰੈਸ ਹੈ, ਔਰ ਖਾਸ ਤੌਰ 'ਤੇ ਜੇ ਚਾਦਰ ਕੁੜਤੇ ਦੀ ਗੱਲ ਕਰੀਏ ਨਾ, ਉਹ ਇਸ ਤਰ੍ਹਾਂ ਦੀ ਡਰੈਸ ਹੈ ਵੀ ਤੁਹਾਨੂੰ ਅਜੀਬ ਕਿਸਮ ਦਾ ਇੱਕ ਹੌਸਲੇ ਜਿਹੇ 'ਚ ਹੋ ਜਾਂਦੇ ਹੋ ਤੁਸੀਂ।
ਜੀ ਜੀ,
ਤੁਸੀਂ ਲੱਗਦਾ ਵੀ ਕੁਝ ਅਲੱਗ ਹੋ ਗਏ ਹੋ, ਹੈ ਨਾ?
ਰਾਈਟ, ਹਾਂ
ਔਰ ਤੁਹਾਡੀ ਚਾਲ ਟਾਲ ਉਹਦੇ 'ਚ ਰੋਹਬ ਆ ਜਾਂਦਾ ਥੋੜ੍ਹਾ ਜਿਹਾ।
ਜੀ, ਰਾਈਟ। ਤੁਹਾਡੇ ਮਤਲਬ ਪੂਰੇ ਫਿਲਮ ਦੇ ਕਨਸੈਪਟ ਨੂੰ ਦੇਖ ਕੇ ਇਹ ਗੱਲ ਵਾਕਈ ਢੁਕਦੀ ਹੈ ਤੁਹਾਨੂੰ ਦੇਖ ਕੇ ਵੀ ਅਸੀਂ ਭਾਊ ਹੁੰਨੇ ਆ, ਹੈ ਨਾ?
<coughs> ਹਾਂ ਜੀ ਜੀ,
ਸੋ ਸਾਡੇ ਮਾਝੇ ਵੱਲ ਇਸ ਗੱਲ ਨੂੰ ਬਹੁਤ ਰੋਬ ਨਾਲ ਕਿਹਾ ਜਾਂਦਾ, it's ਕੰਪਲੀਮੈਂਟ.
ਬਿਲਕੁਲ ਜੀ, ਬਿਲਕੁਲ ਜੀ ਜੀ।
ਮਾਝੇ ਵੱਲ ਦੇ ਹੈਗੇ ਦੋਸਤ, ਯਾਰ ਦੋਸਤ ਤੁਹਾਡੇ?
ਬਹੁਤ ਜੀ, ਮੇਰੀਆਂ ਰਿਸ਼ਤੇਦਾਰੀਆਂ, ਮੇਰੀ ਭਾਣਜੀ ਉੱਥੇ ਹੈ, ਉਹ ਮਤਲਬ ਅੰਮ੍ਰਿਤਸਰ ਸ਼ਾਦੀ ਉਹਦੀ ਹੋਈ ਹੈ।
ਜੀ
ਹੋਰ ਵੈਸੇ ਮੇਰੇ ਤਾਂ ਇੰਨੇ ਦੋਸਤ ਨੇ ਉੱਥੇ ਅੰਮ੍ਰਿਤਸਰ ਜਾਂ ਉਸ ਇਲਾਕੇ ਦੇ।
ਜੀ, ਹੂੰ,
ਤਾਂ ਵੈਸੇ ਤਾਂ ਆਪਣਾ ਕਿੰਨੀ ਕੁ ਦੂਰੀ ਹੈ, ਚਲੋ ਉਸ ਇਲਾਕੇ ਦੀ ਜੇ ਗੱਲ ਕਰੀਏ।
ਜੀ
ਵੈਸੇ ਤਾਂ ਮੈਂ ਅੱਗੇ ਵੀ ਦੱਸ ਕੇ ਹਟਿਆ ਪਿਛਲੀ ਇੰਟਰਵਿਊ 'ਚ ਕਿ ਜਿਹੜੀ ਜ਼ਬਾਨ ਦੀ ਗੱਲ ਕਰਦੇ ਹਾਂ ਤਾਂ ਜਿਹੜੇ ਆਪਣੇ ਪਾਕਿਸਤਾਨ ਵੱਲੋਂ ਇੱਧਰ ਆਪਣੇ ਭੈਣ ਭਰਾ ਆਏ ਸੀ
ਜੀ
ਪਾਕਿਸਤਾਨ ਬਣਨ ਤੋਂ ਬਾਅਦ, ਤਾਂ ਉਹ ਸਾਡੇ ਪਿੰਡ ਤਕਰੀਬਨ ਅੱਧੇ ਪਿੰਡ ਦੇ ਨੇੜੇ ਤੇੜੇ ਉਹ ਵਸੇ ਹੋਏ ਨੇ।
ਜੀ
ਸਾਡੇ ਇੰਨੇ ਨਜ਼ਦੀਕੀ ਸੰਬੰਧ ਆ ਉਹਨਾਂ ਸਾਰਿਆਂ ਨਾਲ, ਇੱਕ ਪਰਿਵਾਰ ਦੀ ਤਰ੍ਹਾਂ ਸਾਰੇ ਹਾਂ ਅਸੀਂ।
ਜੀ
ਤਾਂ ਚਲੋ ਉਹ ਮਾਝੇ ਵਾਲੀ ਜ਼ਬਾਨ ਦੀ ਗੱਲ ਕਰਦੇ ਹਾਂ ਤਾਂ ਸਾਨੂੰ ਕੋਈ ਔਖਾ ਨਹੀਂ ਲੱਗਿਆ, ਇਕੱਠੇ ਰਹਿਣ ਕਰਕੇ ਅਸੀਂ ਸਾਰਾ ਕੁਝ ਜਾਣਦੇ ਹਾਂ ਵੀ ਕਿਵੇਂ ਬੋਲਣਾ ਚਾਹੀਦਾ।
ਜੀ
ਲੇਕਿਨ ਅੰਮ੍ਰਿਤਸਰ ਦੇ ਇਲਾਕੇ ਦੀ ਫਿਰ ਵੀ ਅਲੱਗ ਹੈ, ਉਹਦਾ ਇੱਕ ਲਹਿਜਾ ਅਲੱਗ ਹੈ ਉਸ ਮਾਝੇ ਦਾ।
ਜੀ, ਹਾਂਜੀ
ਤਾਂ ਉਹ ਵੀ ਮੈਨੂੰ ਥੋੜ੍ਹਾ ਜਿਹਾ ਆਉਂਦਾ ਸੀ, ਕਿਉਂਕਿ ਮੈਂ ਰਿਸ਼ਤੇਦਾਰੀਆਂ ਕਹਿ ਲਓ ਜਾਂ ਭਾਈਚਾਰੇ ਕਹਿ ਲਓ, ਆਉਣ ਜਾਣ ਉੱਥੇ ਬਹੁਤ ਰਿਹਾ।
ਜੀ,
ਤਾਂ ਉਹ ਕੋਸ਼ਿਸ਼ ਕੀਤੀ ਹੈ ਵੀ ਉਸੇ ਤਰ੍ਹਾਂ ਹੀ ਬੋਲ ਸਕੀਏ।
ਵਧੀਆ ਲੱਗ ਰਿਹਾ, ਬਹੁਤ ਸੋਹਣਾ ਲੱਗ ਰਿਹਾ।
ਹਾਂਜੀ, ਬਹੁਤ ਚੰਗਾ ਲੱਗਿਆ ਜੀ।
ਅੱਛਾ, ਮੈਂ ਇੱਕ ਗੱਲ ਜ਼ਰੂਰ ਪੁੱਛਣੀ ਚਾਹਾਂਗੀ, ਤੁਸੀਂ ਕਿਹਾ ਬਈ ਤੁਸੀਂ ਸ਼ੌਂਕੀਆ ਤੌਰ ਤੇ ਅਦਾਕਾਰੀ ਸ਼ੁਰੂ ਕੀਤੀ ਸੀ, ਕਾਰੋਬਾਰ ਬਾਰੇ ਨਹੀਂ ਸੀ ਸੋਚਿਆ।
ਹੂੰ, ਨਹੀਂ ਜੀ,
ਪਰ ਜਦੋਂ ਤੁਸੀਂ ਇੱਕ ਇੱਕ ਕਰਕੇ ਫਿਲਮਾਂ ਕਰਨੀਆਂ ਸ਼ੁਰੂ ਕੀਤੀਆਂ, it's all about 3 ਦਹਾਕੇ, ਹੈ ਨਾ?
ਜੀ।
ਇਹ ਜਿਹੜੀ ਕਮਾਈ ਹੈ ਅਸਲੀ, ਮੈਨੂੰ ਲੱਗਦਾ ਇਹ ਤੁਹਾਡੇ ਘਰ ਦੇ ਬਾਹਰ ਵੇਖਣ ਨੂੰ ਮਿਲ ਰਹੀ ਹੈ ਅੱਜ।
ਜੀ ਜੀ
ਸੋ ਇਹ ਤੁਸੀਂ ਬੋਲਬਾਣੀ ਦੀ ਗੱਲ ਕੀਤੀ ਹੈ, ਮੈਂ ਤਾਂ ਗੱਲ ਕਰ ਰਹੀ ਹਾਂ ਜੀ।
ਜੀ ਜੀ ਜੀ।
ਕਦੀ ਕਿਸੇ ਨੂੰ ਐਦਾਂ ਨਹੀਂ ਮੱਥੇ ਤਿਊੜੀ ਪਾ ਕੇ ਮਿਲੇ, ਇੰਨੇ ਖਿੜੇ ਮੱਥੇ ਮਿਲੇ ਹੋ ਕਿ ਲੋਕੀ ਕੱਟ ਦੇ ਕੱਟ?
ਨਾ ਨਾ ਨਾ, ਉਹ ਸਾਰਿਆਂ ਦੀ ਪਿਆਰ ਸਦਕਾ ਹੀ ਆ ਜੀ ਅਸੀਂ। ਜੇ ਹੁਣ ਸਾਰਿਆਂ ਦੀਆਂ ਮੁਹੱਬਤਾਂ ਮਿਲੀਆਂ ਤਾਂ ਹੀ ਅਸੀਂ ਅੱਜ ਇੱਥੇ ਤੁਸੀਂ ਇੰਟਰਵਿਊ ਕਰ ਰਹੇ ਹੋ।
ਜੀ।
ਤਾਂ ਮਤਲਬ ਤਾਂ ਇਹ ਹੈ ਵੀ ਸਾਨੂੰ ਤਾਂ ਵੱਡਿਆਂ ਨੇ ਇਹੋ ਸਿਖਾਇਆ, ਬਜ਼ੁਰਗਾਂ ਨੇ, ਕਿ ਭਾਈਚਾਰਾ ਪਹਿਲਾਂ, ਬਾਕੀ ਚੀਜ਼ਾਂ ਬਾਅਦ ਚ।
ਹੂੰ
ਮੈਂ ਅੱਜ ਵੀ ਜੇ ਫਿਲਮ ਦੇ ਵਿੱਚ ਹਾਂ ਤਾਂ ਮੈਂ ਹਮੇਸ਼ਾ ਉਸ ਚੀਜ਼ ਨੂੰ ਅੱਗੇ, ਜਿੱਥੇ ਵੀ ਸ਼ੂਟਿੰਗ ਕਰਨ ਜਾਈਦਾ ਉਸ ਇਲਾਕੇ ਦੇ ਕੋਈ ਤਾਲੁਕਾਤ ਬਣਾ ਕੇ ਹੀ ਆਈਦੇ ਹੈ, ਜਿਹੜੇ ਅਗਾਂਹ ਨੂੰ ਵੀ ਕਦੇ ਨਾ ਕਦੇ ਮਿਲਦੇ ਆ, ਤਾਂ ਉਹ ਚਲੋ ਉਸ ਢੰਗ ਨਾਲ ਹੀ ਮੁਲਾਕਾਤ ਹੁੰਦੀ ਹੈ।
ਜੀ, ਮਿਲਦੇ ਹਾਂ। ਬਹੁਤ ਵਧੀਆ ਗੱਲ ਹੈ। ਤੁਸੀਂ ਧਰਮਜੀਤ ਤੋਂ ਕਾਫੀ ਜ਼ਿਆਦਾ ਸ਼ੁਰੂ ਸ਼ੁਰੂ ਦੇ ਵਿੱਚ ਪ੍ਰਭਾਵਿਤ ਰਹੇ ਹੋ, ਫਿਰ ਤਾਂ ਹੁਣ ਨੇੜਤਾ ਕਾਫੀ ਹੈ।
ਹਾਂਜੀ, ਬਹੁਤ। ਜੀ ਜੀ ਜੀ।
ਜ਼ਿੰਦਗੀ ਕਾਫੀ ਸਿਮਿਲਰ ਆ, ਉਹ ਇੱਥੇ ਆ ਜਾਣ ਭਾਵੇਂ ਤੁਸੀਂ ਉਹਨਾਂ ਦੇ ਫਾਰਮ ਚੱਲ ਜਾਓ, ਮੈਨੂੰ ਲੱਗਦਾ ਇੱਕੋ ਹੀ ਗੱਲ ਹੋਏਗੀ।
<laughs> ਹਾਂਜੀ, ਉਹ ਵੀ ਉੱਥੇ farm house ਤੇ ਜ਼ਿਆਦਾ ਰਹਿੰਦੇ ਨੇ, ਔਰ ਧਰਮ ਜੀ ਨੂੰ ਤਾਂ ਹਮੇਸ਼ਾ ਹਰ ਪੰਜਾਬੀ ਨੇ ਹੀ ਪਿਆਰ ਦਿੱਤਾ ਔਰ ਅੱਜ ਉਹ ਬੇਸ਼ੱਕ ਫਿਲਮਾਂ 'ਚੋਂ ਨਹੀਂ ਉਵੇਂ ਬਿਜ਼ੀ ਕਿਉਂਕਿ ਉਮਰ ਦੇ ਤਕਾਜ਼ਾ ਹੁੰਦਾ, ਤੇ ਲੇਕਿਨ ਸਤਿਕਾਰ ਉਹਨਾਂ ਦਾ ਸ਼ਾਇਦ ਪਹਿਲਾਂ ਨਾਲੋਂ ਵੀ ਜ਼ਿਆਦਾ ਕਰਦੇ ਸਾਰੇ।
ਜੀ ਬਿਲਕੁਲ ਬਿਲਕੁਲ। ਮੈਂ ਇੱਕ ਗੱਲ ਜਾਣਨੀ ਚਾਹਾਂਗੀ, ਤੁਹਾਨੂੰ ਆਪਣੇ ਗੀਤਾਂ 'ਚ ਲੈਣ ਲਈ ਇੱਕ ਤੋਂ ਇੱਕ ਕਲਾਕਾਰ ਸੁਪਨਾ ਸਜਾਈ ਬੈਠਾ, ਫਿਲਮਾਂ 'ਚ ਲੈਣ ਲਈ ਤੁਸੀਂ ਸਿਲੈਕਟਿਵ ਹੋ?
ਜੀ ਜੀ ਜੀ। ਪਹਿਲੀ ਗੱਲ ਤਾਂ ਫਿਲਮਾਂ ਦੇ ਵਿੱਚ ਤਾਂ ਜੀ ਕੋਈ ਵੀ, ਜਿਵੇਂ ਹੁਣ ਖਾਸ ਤੌਰ ਤੇ ਹੁਣ ਦੀ ਗੱਲ ਕਰੀਏ ਤੇ ਜੇ ਵਾਹਿਗੁਰੂ ਨੇ ਆਪਾਂ ਨੂੰ ਕੋਈ ਜਗ੍ਹਾ ਬਣਾ ਕੇ ਦਿੱਤੀ ਹੈ ਤਾਂ ਉਹਨੂੰ ਕਾਇਮ ਰੱਖਣ ਨੂੰ ਕੋਸ਼ਿਸ਼ ਕਰਦੇ ਹਾਂ ਕਿ ਕੋਈ ਇਸ ਤਰ੍ਹਾਂ ਦੇ ਕਰੈਕਟਰ ਹੀ ਕਰੀਏ ਜਿਹੜੇ ਪਹਿਲਾਂ ਵਾਲੇ ਕੰਮ ਨੂੰ ਹੋਰ ਚਾਰ ਚੰਦ ਲਾ ਦੇਣ, ਜਾਂ ਉਹਦੇ 'ਚ ਜਿਹੜਾ ਕੰਮ ਕਰੀਏ ਉਹਦੇ 'ਚ ਕੋਈ ਬੁਰਾਈ ਨਾ ਹੋਵੇ।
ਜੀ। ਹੂੰ
ਦੂਸਰੀ ਗੱਲ, ਜੇ ਗਾਣੇ ਆ ਜਿਹੜੇ ਆਪਾਂ ਵੀਡੀਓ ਕਰਦੇ, ਉਹ ਵਾਕਈ ਬਹੁਤ ਸਾਰੇ ਆਪਣੇ ਬਹੁਤ ਸਾਰਿਆਂ ਨੇ ਕੋਸ਼ਿਸ਼ ਕੀਤੀ, ਮਤਲਬ ਆਪਾਂ ਨੂੰ ਅਪਰੋਚ ਕੀਤਾ, ਲੇਕਿਨ ਸਾਰਿਆਂ ਤੋਂ ਮੈਂ ਮਾਫੀ ਮੰਗੀ ਕਿਉਂਕਿ ਪਹਿਲੇ ਦਿਨੋਂ ਮੈਂ ਇੱਕ ਅਸੂਲ ਜਿਹਾ ਬਣਾਇਆ ਸੀ, ਮੈਂ ਵੀਡੀਓ ਨਹੀਂ ਕਰਨੀ।
ਹੂੰ
ਤਾਂ ਉਹ ਸਾਰੇ ਮੁੰਡੇ ਬੜਾ ਹੀ ਅੱਛਾ ਗਾਉਂਦੇ ਆ, ਮੇਰਾ ਜੀਅ ਵੀ ਬੜਾ ਕਰਦਾ ਬਹੁਤ ਸਾਰਿਆਂ ਨਾਲ ਵੀ ਚਲੋ ਇਹਦਾ ਕੀ ਹੈ, ਪਰ ਹੁਣ ਇੰਨਿਆਂ ਨੂੰ ਮੈਂ ਨਹੀਂ ਕੀਤੀਆਂ ਜਿਹੜੀਆਂ, ਉਹ ਫਿਰ ਸਾਰਿਆਂ ਦੇ ਲਾਂਭੇ ਆਉਣਗੇ ਵੀ ਤੂੰ ਕੱਲ੍ਹ ਤਾਂ ਸਾਨੂੰ ਜਵਾਬ ਦਿੱਤਾ ਸੀ, ਹੁਣ ਤੂੰ ਨਵਾਂ ਕਰਨ ਲੱਗ ਗਿਆ।
ਹਾਂਜੀ, ਬਿਲਕੁਲ।
ਤਾਂ ਉਹ ਇਹ ਵੀ ਸੋਚ ਆਉਂਦੀ ਹੈ, ਲੇਕਿਨ ਮੈਂ ਕਰਨਾ ਚਾਹੁੰਦਾ ਨਹੀਂ ਸੱਚੀ ਗੱਲ ਤਾਂ ਇਹ, ਕਿਉਂਕਿ ਮੇਰੇ ਕੋਈ ਆਪ ਦੇ ਅਸੂਲ ਜੇ ਹੈ ਵੀ ਮੈਂ ਫਿਲਮਾਂ ਵੀ ਸ਼ੁਗਲੀਆ ਜੇ ਤੌਰ 'ਤੇ ਕੀਤੀਆਂ ਸੀ, ਹੁਣ ਕਾਰੋਬਾਰ ਤਾਂ ਹੈ ਹੀ, ਇਹਦੇ ਕੋਈ ਸ਼ੱਕ ਨਹੀਂ, ਅਸੀਂ ਕਮਾਈ ਵੀ ਕਰ ਰਹੇ ਹਾਂ, ਤੇ ਉਹ ਵਾਹਿਗੁਰੂ ਦੇ ਅੱਗੇ ਇਹੋ ਅਰਦਾਸ ਹੈ ਵੀ ਚੰਗੀਆਂ ਚੰਗੀਆਂ ਕਰਵਾਵੇ।
ਹੂੰ
ਤੇ ਜਿਵੇਂ ਹੁਣ ਆਪਾਂ Majhail ਦੀ ਗੱਲ ਕਰੀਏ, ਬੜੇ ਚਿਰਾਂ ਬਾਅਦ ਮੈਨੂੰ ਮੇਰੇ ਪਸੰਦ ਦੀ ਫਿਲਮ ਮਿਲੀ, ਬਹੁਤ ਲੁਤਫ ਆਇਆ।
ਕਿਰਦਾਰ ਮਿਲਿਆ ਹੈ, ਇੰਜੋਏ ਕੀਤਾ ਖੂਬ? ਕਿੱਦਾਂ ਮਾਹੌਲ ਹੁੰਦਾ ਸੀਗਾ, ਕਿਉਂਕਿ ਤੁਸੀਂ ਉੱਦਾਂ ਦੇ ਦੇਵ ਖਰੋੜ, ਧੀਰਜ, ਸਾਰੇ ਇੱਕੋ ਜਿਹੇ?
ਹਾਂਜੀ ਜੀ ਜੀ, ਸਾਰੇ ਬੜੇ ਅੱਛੇ ਲੋਕ ਨੇ ਜੀ।
ਹਾਂ
ਔਰ ਜਦ ਤੁਹਾਡੇ ਆਸੇ-ਪਾਸੇ, ਵੈਸੇ ਤਾਂ ਸਾਡੀ ਇੰਡਸਟਰੀ ਦਾ ਹੀ ਕੋਈ ਮੁੱਲ ਨਹੀਂ, ਸਾਰੇ ਦੇ ਸਾਰੇ ਹੀ ਅੱਛੇ ਲੋਕ ਨੇ।
ਜੀ।
ਜੇ ਆਪਾਂ ਇਹਦੀ ਗੱਲ ਕਰੀਏ ਤਾਂ ਇੱਥੇ ਅਸੀਂ ਸਾਰੇ ਬੜੇ ਇਕੱਠੇ ਖਾਂਦੇ ਪੀਂਦੇ, ਐਕਟਿੰਗ ਕਰਦੇ, ਜੋ ਵੀ ਕੰਮ ਸੀ ਸਾਡਾ। ਸਾਡਾ ਪ੍ਰੋਡਿਊਸਰ ਵੀ ਕਮਾਲ ਦਾ ਅਤੇ ਡਾਇਰੈਕਟਰ ਵੀ।
ਜੀ।
ਅਤੇ ਪ੍ਰੋਡਿਊਸਰ ਦਾ ਕਮਾਲ ਦਾ ਤਾਂ ਕਹਿੰਦਾ ਵੀ ਉਹਨਾਂ ਨੇ ਪੈਸੇ ਖਰਚਣ 'ਚ ਕਦੇ ਕੋਈ ਕਿਰਸ ਨਹੀਂ ਕੀਤੀ।
ਜੀ।
ਅਤੇ ਸਾਡਾ ਡਾਇਰੈਕਟਰ ਬੜਾ ਹੀ ਵਧੀਆ ਇਨਸਾਨ, ਔਰ ਉਹਨਾਂ ਨੇ ਲਿਖਿਆ ਵੀ ਹੈ ਔਰ ਇੰਨਾ ਚੰਗਾ ਲਿਖਿਆ, ਜਦੋਂ ਤੁਹਾਨੂੰ ਕੰਮ ਵਧੀਆ ਦੇ ਰਿਹਾ ਹੋਵੇ ਤਾਂ ਤੁਹਾਨੂੰ ਐਵੇਂ ਉਹਦੇ ਉਹ ਸਾਰਿਆਂ ਤੋਂ ਵਧੀਆ ਲੱਗੀ ਜਾਂਦਾ ਹੁੰਦਾ ਹੈ ਨਾ।
ਹਾਂ, ਇਹ ਤਾਂ ਹੈ। ਹਾਂਜੀ।
ਤਾਂ ਮੈਂ ਉਹਨਾਂ ਦਾ ਵੀ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਮੇਰੇ ਬਾਰੇ ਸੋਚਿਆ ਇਸ ਕਰੈਕਟਰ ਲਈ।
ਜੀ।
ਤਾਂ ਔਰ ਮੈਨੂੰ ਬੜੇ ਚਿਰਾਂ ਬਾਅਦ ਇਸ ਤਰ੍ਹਾਂ ਦਾ ਕਿਰਦਾਰ ਮਿਲਿਆ ਜਿਹੜਾ ਮੈਨੂੰ ਦਿਲ ਨੂੰ ਖੁਸ਼ੀ ਮਿਲੀ।
ਚਲੋ, ਵਾਹਿਗੁਰੂ ਤੁਹਾਨੂੰ ਇੱਦਾਂ ਦੇ ਕਿਰਦਾਰ ਹੋਰ ਦੇਵੇ।
ਬਸ ਜਿਉਂਦੇ ਰਹੋ ਜੀ।
ਅੱਛਾ, ਮੈਂ ਦੇਖ ਰਹੀ ਸੀ, ਮੈਂ ਤੁਹਾਨੂੰ ਦੇਖ ਰਹੀ ਸੀ ਤਾਂ ਮੈਂ ਹੁਣੇ ਹੀ ਵੀਰੇ ਨੂੰ ਵੀ ਦੇਖਿਆ, ਤੁਹਾਡੇ ਬੇਟੇ ਨੂੰ।
ਜੀ
ਮੈਂ ਸੁਣਿਆ ਬਹੁਤ ਛੋਟੀ ਉਮਰ 'ਚ ਸਰਪੰਚੀ ਜਿੱਤੀ ਸੀਗੀ ਉਹਨਾਂ ਨੇ।
ਜੀ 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 ਜੀ
ਇੱਕ ਅਸੀਂ ਫਾਦਰ ਕਿਸਮਤ 'ਚ ਵੀ ਵੇਖਿਆ ਹੈ, ਕੁਝ ਕਿਰਦਾਰ ਅਸੀਂ Majhail ਵਾਲੇ ਵੀ ਵੇਖਦੇ ਹਾਂ।
ਜੀ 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 ਜੀ।
ਫਾਦਰਹੁੱਡ ਵਾਲਾ ਇਮੋਸ਼ਨ ਜਿਹੜਾ ਹੈ ਉਹ ਕਿੱਦਾਂ ਦਾ? ਸਟ੍ਰਿਕਟ ਫਾਦਰ ਹੋ ਜਾਂ ਐਦਾਂ ਹੀ?
ਨਾ ਜੀ ਨਾ, ਬਿਲਕੁਲ ਸਟ੍ਰਿਕਟ ਸਟਰੁਕਟ ਨਹੀਂ, ਪਰ ਸਾਡੇ ਜੋ ਸਿਸਟਮ ਜਿਹਾ ਚੱਲਿਆ ਆਉਂਦਾ ਉਹ ਉਸੇ ਤਰ੍ਹਾਂ ਜਿਹੀ ਆ ਵੀ ਜ਼ਿਆਦਾ ਕੁਝ ਕਹਿਣਾ ਹੈ ਨਹੀਂ, ਤੇ ਉਹ ਮਤਲਬ ਉਹਨਾਂ ਨੂੰ ਫਿਰ ਵੀ ਪਤਾ ਲੱਗ ਜਾਣਾ ਵੀ ਆ ਮੈਨੂੰ ਕੀ ਚਾਹੀਦਾ, ਮੈਂ ਕੀ ਚਾਹੁੰਦਾ।
ਨਹੀਂ, ਸਰਦਾਰੀ ਵਾਲਾ। ਓਕੇ ਜੀ।
ਤਾਂ ਇਸ ਤਰ੍ਹਾਂ ਦੀ ਗੱਲ ਹੈ। ਸਾਡੇ ਬਾਪੂ ਜੀ ਸੀ, ਉਹ ਵੀ ਸਾਨੂੰ ਕਦੇ ਐ ਨਹੀਂ ਸੀ ਕਦੇ ਵੀ ਕਦੇ ਝਿੜਕਿਆ ਹੋਵੇ, ਕੁਝ ਹੋਰ ਹੋਵੇ, ਲੇਕਿਨ ਸਾਨੂੰ ਸ਼ਰਮ ਬੜੀ ਸੀ ਉਹਨਾਂ ਦਾ ਵੀ ਕਿਤੇ ਉਹਨਾਂ ਨੂੰ ਬੁਰਾ ਨਾ ਲੱਗ ਜੇ ਇਸ ਚੀਜ਼ ਦਾ।
ਜੀ। ਤੁਸੀਂ ਜਦੋਂ ਅੱਜ ਇੱਥੇ ਖੜਦੇ ਹੋ, ਹੈ ਨਾ, ਮੈਂ ਇੱਥੇ ਖੜੀ ਸੀ ਤੇ ਮੈਨੂੰ ਯਾਦ ਆ ਰਹੀਆਂ ਸੀ ਉਹ ਸਾਰੀਆਂ ਵੀਡੀਓਜ਼ ਜਿਨ੍ਹਾਂ ਨੂੰ ਦੇਖ ਕੇ ਮੈਂ ਇਹ ਵੇਖਦੀ ਸੀ ਕਿ ਹਾਏ, ਇਹ ਕਲਾਕਾਰ ਵੀ ਇਹਨਾਂ ਦੇ ਘਰ ਹੈ, ਸਿੱਧੂ ਆਏ ਤੁਹਾਨੂੰ ਮਿਲਣ, ਐਮੀ ਆਏ, ਕੋਰਾਲਾ ਹੈ ਨਾ, ਗਿੱਲ ਰੌਂਤਾ।
ਜੀ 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 ਜੀ।
ਮੈਂ ਸੋਚਦੀ ਸੀ ਮੈਂ ਕਦੋਂ ਇੱਥੇ ਜਾ ਕੇ ਖੜਾਂਗੀ। So I am very happy today.
<laughs> Thank you so much ਜੀ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।
ਬਹੁਤ ਸੋਹਣਾ ਮਾਹੌਲ ਤੁਸੀਂ ਇੱਥੇ ਬਣਾਇਆ ਹੋਇਆ ਹੈ, ਰਾਈਟ? ਲੱਗੀਆਂ ਰਹਿੰਦੀਆਂ ਰੌਣਕਾਂ, ਮਹਿਫਿਲਾਂ, ਆਏ ਰਹਿੰਦੇ ਕਲਾਕਾਰ।
ਹਮੇਸ਼ਾ ਹੀ ਜੀ ਐਵੇਂ ਮਾਲਕ ਦੀ ਮਿਹਰ ਰਹਿੰਦੀ ਹੈ।
ਓਕੇ।
ਜੀ ਜੀ
ਅੱਛਾ, ਜਦੋਂ ਤੁਸੀਂ ਖੜਦੇ ਹੋ ਉਸ ਮੋੜ ਤੇ, ਤੇ ਤੁਹਾਨੂੰ ਆਪਣਾ ਬਚਪਨ ਯਾਦ ਆਉਂਦਾ ਜਦੋਂ ਤੁਹਾਨੂੰ ਮੈਂ ਦੇਖਿਆ ਕਿੰਨੇ ਬੱਚੇ ਮਿਲਣ ਆਏ ਹੋਏ ਆ ਤੁਹਾਨੂੰ?
ਜੀ। ਹਾਂਜੀ, ਬੱਚੇ ਬਹੁਤ ਪਿਆਰ ਕਰਦੇ ਆ ਔਰ ਮੈਂ ਖੁਸ਼ ਕਿਸਮਤ ਹਾਂ ਇੱਕ ਤਰ੍ਹਾਂ ਵੀ ਛੋਟੇ ਛੋਟੇ ਬੱਚੇ ਨਾਂ ਲੈ ਕੇ ਬੁਲਾਉਂਦੇ, ਔਰ ਉਹ ਜਿਹਨੂੰ ਮੈਂ ਇਹ ਹੈਰਾਨ ਹੋ ਗਿਆ ਵੀ ਜੇ ਬੱਚਾ ਬੋਲਣ ਸਿੱਖਿਆ ਉਹ ਦੂਦੂ ਦੂਦੂ ਕਰਕੇ ਬੁਲਾਵੇ, ਗੁੱਗੂ ਨਹੀਂ ਆਖਦਾ, ਦੂਦੂ ਦੂਦੂ।
ਅੱਛਾ, ਓਕੇ
<laughs> ਆਓ ਇਸ ਤਰ੍ਹਾਂ ਕਰਕੇ ਮੈਂ ਕਈਆਂ ਨੇ ਵੀਡੀਓਜ਼ ਭੇਜੀਆਂ ਮੈਨੂੰ ਆਪਦੇ ਬੱਚਿਆਂ ਦੀਆਂ ਇਸ ਤਰ੍ਹਾਂ ਦੀਆਂ ਵੀ ਉਹ ਵੀ ਨਾਂ ਲੈ ਕੇ ਜਦ ਪਹਿਚਾਣਦੇ ਹੈ ਵੀ ਮੈਂ ਵੀ ਤੁਹਾਨੂੰ ਇੰਨਾ ਪਿਆਰ ਕਰਦੇ ਬੱਚੇ, ਔਰ ਬੱਚਿਆਂ 'ਚ ਰੱਬ ਹੁੰਦਾ ਜਿਵੇਂ ਕਹਿੰਦੇ।
ਜੀ, ਰਾਈਟ। ਅੱਜ ਕੱਲ੍ਹ ਬੱਚੇ ਜਾਂ ਕਹਿ ਲਓ ਜਿਹੜੇ ਅੱਜ ਕੱਲ੍ਹ ਦੇ ਸਟਾਰਸ ਆ ਰਹੇ ਨੇ, ਨਵੇਂ ਮੁੰਡੇ ਕੁੜੀਆਂ, ਹੈ ਨਾ, ਨਾਮ ਨੂੰ ਬਹੁਤ ਤਵੱਜੋ ਦਿੰਦੇ ਨੇ ਇਹ, ਹੈ ਨਾ?
ਜੀ ਜੀ।
ਹੁਣ ਜਦੋਂ ਤੁਸੀਂ ਆ ਬੱਚਿਆਂ ਵਾਲੀ ਗੱਲ ਕੀਤੀ, ਤੁਹਾਡਾ ਨਾਮ ਕੁਲਵਿੰਦਰ ਤੋਂ ਗੁੱਗੂ ਗਿੱਲ ਰੱਖਿਆ ਕਿਹਨੇ ਔਰ ਤੁਸੀਂ ਐਕਸੈਪਟ ਕਰ ਲਿਆ?
ਉਹ ਮੈਂ ਦੱਸਦਾ ਜੀ ਤੁਹਾਨੂੰ, ਮੈਂ ਨਾ ਮੇਰਾ ਨਾਂ ਤਾਂ ਛੋਟਾ ਹੀ ਸਾਰੇ ਲੈਂਦੇ ਸੀ ਕਿਉਂਕਿ ਮੈਂ ਪਰਿਵਾਰ 'ਚ ਛੋਟਾ ਸੀ।
ਜੀ,
ਸਾਰੇ ਭਰਾਵਾਂ 'ਚ ਮੇਰਾ ਨਾਂ ਹੀ ਛੋਟਾ ਜ਼ਿਆਦਾ ਮਤਲਬ ਲੈਂਦੇ ਸੀ ਕਿਉਂਕਿ ਸਾਰੇ ਭੈਣਾਂ ਭਰਾਵਾਂ 'ਚ ਛੋਟਾ ਸੀ ਅਤੇ ਕਦੇ ਸੋਚਿਆ ਵੀ ਨਹੀਂ ਸੀ ਫਿਲਮ ਇੰਡਸਟਰੀ 'ਚ ਇੱਧਰ ਜਾਵਾਂਗੇ।
ਓਕੇ, ਹੂੰ ਜੀ,
ਤਾਂ ਜਦ ਮੈਂ ਇੱਕ ਪਹਿਲੀ ਫਿਲਮ ਸਾਡੀ ਹੋਮ ਪ੍ਰੋਡਕਸ਼ਨ ਸੀ, ਮੇਰੇ ਵੱਡੇ ਭਾਜੀ ਹੋਰਾਂ ਨੇ ਬਣਾਈ ਸੀ, ਪੁੱਤ ਜੱਟਾਂ ਦੇ ਪੁਰਾਣੀ ਵਾਲੀ, ਧਰਮ ਜੀ ਨੇ ਤੇ ਸ਼ਤਰੂਘਨ ਸਿਨਹਾ ਸਾਹਿਬ ਨੇ ਕੰਮ ਕੀਤਾ ਸੀ।
ਜੀ ਜੀ ਸ਼ਤਰੂਘਨ ਸਰ, ਹਾਂਜੀ
ਤਾਂ ਉਹਦੇ ਵਿੱਚ ਮੇਰਾ ਇੱਕ ਛੋਟਾ ਜਿਹਾ ਕਰੈਕਟਰ ਸੀ, ਮੈਂ ਹੁਣੇ ਦੱਸ ਕੇ ਹਟਿਆ ਪਿਛਲੀ ਇੰਟਰਵਿਊ 'ਚ। ਤੇ ਉਹ ਇੰਟਰਵਿਊ, ਸੌਰੀ, ਉਸ ਕਰੈਕਟਰ ਕਰਨ ਤੋਂ ਬਾਅਦ, ਉਸ ਲਾਈਨ ਬੋਲਣ ਤੋਂ ਬਾਅਦ ਉਹਨਾਂ ਨੇ ਜਿਹੜਾ ਸਕਰੀਨ 'ਤੇ ਨਾਂ ਲਿਖਿਆ, ਉਹ ਮੇਰਾ ਛੋਟਾ ਹੀ ਲਿਖਿਆ ਕਿਉਂਕਿ ਵੱਡਾ ਜਾਣਦੇ ਹੀ ਨਹੀਂ ਸੀ।
ਜੀ।
ਤੇ ਜਦ ਮੈਂ ਰੈਗੂਲਰ ਕੁਝ ਸਾਲਾਂ ਬਾਅਦ ਫਿਲਮ ਇੰਡਸਟਰੀ 'ਚ ਆਇਆ ਤਾਂ ਫਿਰ ਮੈਨੂੰ ਸਾਰਿਆਂ ਨੇ ਕਿਹਾ ਵੀ ਇਹ ਜਿਹੜਾ ਛੋਟਾ ਨਾਂ ਹੈ ਨਾ ਜ਼ਿਆਦਾ ਮੂੰਹ 'ਤੇ ਚੜ੍ਹਦਾ ਹੈ, ਜ਼ਿਆਦਾ ਤੁਹਾਡਾ ਪਪੂਲਰ ਹੋ ਜਾਂਦਾ, ਐਂ ਹੀ ਰੱਖੋ।
ਹੂੰ ਰਾਈਟ ਜੀ।
ਮੈਂ ਚਲੋ ਠੀਕ ਹੈ, ਮੈਨੂੰ ਤਾਂ ਪਤਾ ਹੀ ਕੱਖ ਨਹੀਂ ਸੀ। ਮੈਂ ਆਖਿਆ ਜਿਵੇਂ ਦੂਜੇ ਕਹੀ ਗਏ ਬੋਲ ਉਵੇਂ ਕਰੀ ਕੁਰੀ ਗਏ।
ਬਟ ਸਰ, ਤੁਹਾਨੂੰ ਕਦੀ ਵਾਈਬ ਆਣੀ ਸਟਾਰਟ ਹੋ ਗਈ ਸੀ? ਕਹਿੰਦੇ ਆ ਨਾ ਕਿ ਤੁਸੀਂ ਜਿੱਦਾਂ ਪਹਿਲਾਂ ਵੀ ਗੱਲ ਕੀਤੀ ਆਪਾਂ ਕਿ ਸ਼ੌਂਕੀਆ ਤੌਰ ਤੇ ਸ਼ੁਰੂ ਕੀਤਾ ਸੀ, ਅਸੀਂ ਜਰਨੀ ਕਰਦੇ ਜਾਂਦੇ ਆ, ਮਜ਼ਾ ਆਉਂਦਾ ਜਾਂਦਾ, ਅੱਗੇ ਵੱਧਦੇ ਜਾਂਦੇ ਆ, ਬਟ ਐਕਚੁਅਲ ਦੇ ਵਿੱਚ ਕਿਤੇ ਨਾ ਕਿਤੇ ਪਤਾ ਲੱਗਣ ਲੱਗ ਗਿਆ ਸੀਗਾ ਕਿ ਲਿਵਿੰਗ ਲੈਜੈਂਡ ਦੇ ਵਿੱਚ ਮੇਰਾ ਨਾਮ ਆਏਗਾ, ਲੋਕੀ ਮੈਨੂੰ ਇੰਨੀ ਮੁਹੱਬਤ ਦੇਣਗੇ?
ਹਾਂਜੀ ਹਾਂਜੀ। ਪਿਆਰ ਦਾ ਤਾਂ ਮੈਨੂੰ ਲੱਗਦਾ ਹੀ ਸੀ ਵੀ ਸਾਰਿਆਂ ਦੇ, ਕਿਉਂਕਿ ਮੈਂ ਤਾਂ ਆਇਆ ਹੀ ਲੋਕਾਂ ਦੇ ਪਿਆਰ ਨਾਲ, ਸਾਰੇ ਭੈਣਾਂ ਭਰਾਵਾਂ ਦੇ ਪਿਆਰ ਨਾਲ, ਕਿਉਂਕਿ ਮੈਂ ਉਹਦੇ 'ਚ ਇੱਕ ਲਾਈਨ ਬੋਲੀ, ਮੈਨੂੰ ਕੋਈ ਪਤਾ ਨਹੀਂ ਸੀ ਮੈਂ ਫਿਲਮਾਂ 'ਚ ਆਉਣਾ ਹੈ।
ਜੀ ਜੀ।
ਸਾਰੇ ਕਹਿਣ ਲੱਗੇ ਵੀ ਤੂੰ ਵੀ ਆ ਜਾ ਹੁਣ ਇੱਧਰ, ਤੂੰ ਵੀ ਆ ਜਾ, ਪਹਿਲਾਂ ਕਹਿਣ ਲੱਗੇ। ਮੈਂ ਦੂਜੀ, ਅੱਛਾ ਚਲੋ ਇੱਕ ਫਿਲਮ ਬਣਾਈ, ਉਹ ਮੇਰੇ ਉਸੇ ਡਾਇਰੈਕਟਰ ਨੇ ਤੇ ਉਸੇ ਗਰੁੱਪ ਨੇ, ਇਹ ਛੋਰਾ ਹਰਿਆਣੇ ਕਾ, ਉਹ ਛੋਰਾ ਹਰਿਆਣੇ ਕਾ ਨੂੰ ਡੱਬ ਕਰਕੇ ਗੱਭਰੂ ਪੰਜਾਬ ਦਾ ਨਾਂ ਦੇ ਕੇ ਪੰਜਾਬੀ 'ਚ ਰਿਲੀਜ਼ ਕੀਤੀ ਔਰ ਫਿਲਮ ਕਾਮਯਾਬ ਹੋਈ।
ਜੀ। ਜੀ।
ਉਹਨੂੰ ਮੇਰੇ ਵਾਲਾ ਕਰੈਕਟਰ ਸਭ ਤੋਂ ਜ਼ਿਆਦਾ ਪਸੰਦ ਕੀਤਾ। ਤਾਂ ਫਿਰ ਦੋ ਤਿੰਨ ਫਿਲਮਾਂ ਮੈਂ ਵਿਲਨ ਦੀਆਂ ਕੀਤੀਆਂ।
ਓਕੇ ਜੀ।
ਤਾਂ ਸਾਰੇ ਕਹਿਣ ਲੱਗੇ ਹੀਰੋ ਆ ਹੁਣ ਤੂੰ ਬਾਈ, ਹੀਰੋ ਆ।
ਹੂੰ
ਸਾਰਿਆਂ ਨੇ ਕਹਿਣ ਨਾਲ ਮੈਨੂੰ ਕਿਸੇ ਨੇ ਹੀਰੋ ਲੈ ਲਿਆ।
ਜੀ।
ਤਾਂ ਚਲੋ ਉਧਰ ਸ਼ੁਰੂ ਹੋ ਗਏ।
ਹੂੰ
ਫਿਰ ਉਹ ਬਸ ਜਿਵੇਂ ਰਸਤਾ ਬਣਦਾ ਗਿਆ ਜੀ, ਤੁਰੇ ਗਏ, ਵਾਹਿਗੁਰੂ ਦਾ ਹੁਕਮ ਹੋਇਆ ਜਿਵੇਂ।
ਜੋ ਵੀ ਅਸੀਂ ਇੱਥੇ ਬੈਠੇ ਹੋਏ ਆ, it's a part of promotion, ਪਰ ਹੈ ਨਾ, ਜਦੋਂ ਤੁਹਾਡਾ ਕਿਹੜੀ ਫਿਲਮ ਦਾ ਪੋਸਟਰ ਤੁਸੀਂ ਦੇਖਿਆ ਹੋਵੇ ਜਾਂ ਪਿੱਛੇ ਗੇੜਾ ਜਾਂ ਕੱਢਦੇ ਹੁੰਦੇ ਸੀ ਸਪੀਕਰ ਲਾ ਕੇ ਰਹਿਣ, ਆਪਣੇ ਪਿੰਡ ਕਿਹੜੀ ਫਿਲਮ ਦੀ ਪ੍ਰਮੋਸ਼ਨ ਤੁਸੀਂ ਇੱਦਾਂ ਹੁਣ ਦੇ ਸੁਣਦੇ ਦੇਖੀ ਹੋਵੇ ਅੱਖੀ?
ਬਿਲਕੁਲ। ਪਹਿਲਾਂ ਨਾ ਜੀ, ਜਦੋਂ ਅਸੀਂ ਸਟਾਰਟਿੰਗ ਦੌਰ 'ਚ ਦੀ ਗੱਲ ਆਪਾਂ ਕਰਦੇ ਹਾਂ, ਉਦੋਂ ਆਹ ਸਿਸਟਮ, ਮਤਲਬ ਆਹ ਸੋਸ਼ਲ ਮੀਡੀਆ ਹੈ ਨਹੀਂ ਸੀ ਜੀ।
ਨਹੀਂ ਸੀਗਾ, ਹਾਂਜੀ
ਤਾਂ ਸਿਰਫ ਉੱਥੇ ਇੰਟਰਵਿਊ ਦਾ ਵੀ ਕੋਈ ਹੈ ਨਹੀਂ ਸੀ ਤਰੀਕਾ।
ਜੀ।
ਮੇਰੇ ਖਿਆਲ ਦੇ ਵਿੱਚ ਸ਼ਾਇਦ ਦੂਰਦਰਸ਼ਨ 'ਤੇ ਵੀ ਕਦੇ ਨਹੀਂ ਕੀਤੀ ਹੋਣੀ।
ਓਕੇ
ਤਾਂ ਉਹ ਤਾਂ ਸਿਰਫ ਐਂ ਹੀ ਸੀ ਵੀ ਕਦੇ ਰਸਾਲੇ ਵਾਸਤੇ ਜਾਂ ਅਖਬਾਰ ਵਾਸਤੇ ਕੋਈ ਦੋ ਗੱਲਾਂ ਕਿਸੇ ਲਿਖ ਦਿੰਦੇ, ਛੋਟਾ ਜਿਹਾ ਇੱਕ ਲੱਗਦਾ ਹੁੰਦੇ ਸੀ ਫੋਟੋ ਸਾਈਡ 'ਤੇ, ਤਾਂ ਆਹੀ ਸੀ।
ਜੀ।
ਔਰ ਜ਼ਿਆਦਾ ਪ੍ਰਮੋਸ਼ਨ ਦਾ ਤਰੀਕਾ ਸੀ ਇੱਕ ਗੱਡੀ ਜੀ ਦੇ ਆਸੇ-ਪਾਸੇ ਪੋਸਟਰ ਲਾ ਕੇ ਨਾ ਜੀ, ਜੀਪ ਦੇ ਆਸੇ-ਪਾਸੇ, ਉਹ ਜੀਪਾਂ ਜੀਆਂ ਪਿੰਡਾਂ 'ਚ ਭੇਜ ਦਿੰਦੇ ਸੀ।
ਹੂੰ ਜੀ ਹਾਂਜੀ ਹਾਂਜੀ
ਤਾਂ ਉਹ ਬਸ ਉਹ ਉੱਥੇ ਉਹਦੇ ਫਿਲਮ ਦੇ ਗਾਣੇ ਵਜਾਉਂਦੇ, ਕਿਤੇ ਨਾ ਕਿਤੇ ਜੇ ਚਾਰ ਬੰਦੇ ਖੜ੍ਹੇ ਉਹਨਾਂ ਦੇ ਨੇੜੇ ਜੇ ਹੋਰ ਕੋਈ ਇਕੱਠੇ ਹੋ ਜਾਂਦੇ, ਕੋਈ ਉਹਨੂੰ ਵੇਖ ਕੇ ਫੋਟੋਆਂ ਵੇਖ ਲੈਂਦੇ ਲੋਕ ਤੇ ਪਤਾ ਲੱਗ ਜਾਂਦਾ ਵੀ ਇਹ ਨਵੀਂ ਫਿਲਮ ਆ ਰਹੀ ਹੈ।
ਜੀ। ਤੇ ਤੁਹਾਡੀ ਕਿਹੜੀ ਸੀ ਭਲਾ ਜਿਹੜੀ ਤੁਸੀਂ ਸੁਣੀ ਹੋਏ?
ਮੇਰੀ ਮੈਂ ਕਹਿ ਸਕਦਾ ਆਪਣੀ ਜੱਟ ਤੇ ਜ਼ਮੀਨ ਜਾਂ ਅਣਖ ਜੱਟਾਂ ਦੀ, ਬਦਲਾ ਜੱਟੀ ਦਾ, ਉਸ ਦੌਰ ਜਿਹੀ ਦੀ ਗੱਲ।
ਜੀ, ਜਿੱਦਾਂ ਇੱਥੇ ਬਾਰਡਰ ਲੱਗਦਾ ਹੈ ਨਾ, ਤੇ ਖੇਤ ਹੀ ਖੇਤ ਨੇ, ਟਰੈਕਟਰਾਂ ਤੇ ਆਪਣੇ ਗੀਤ ਚੱਲਦੇ ਵੀ ਸੁਣੇ ਹੋਣੇ ਆ ਤੁਸੀਂ, ਹੈ
ਬਹੁਤ ਜੀ, ਵੱਡੇ ਸਪੀਕਰ ਲੱਗੇ ਆ, ਮੁੰਡਿਆਂ ਨੇ ਬੜੇ ਸ਼ੌਕ ਨਾਲ ਬਣਾਏ ਆ।
ਜੀ? Feel proud, I think proud feel ਹੁੰਦਾ ਹੋਏਗਾ ਤੁਹਾਨੂੰ, ਹੈ ਨਾ?
ਹਾਂਜੀ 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 ਜੀ ਜੀ ਜੀ
ਚਲੋ, ਬਹੁਤ ਘੱਟ ਸਮਾਂ ਲੈਂਦੇ ਹੋਇਆ ਮੈਂ ਇੱਕ ਗੱਲ ਜਾਣਨੀ ਹੈ। ਤੁਹਾਡਾ ਐਡਾ ਕਨਾਲਾਂ 'ਚ ਵਿੱਚ ਤੁਸੀਂ ਫਾਰਮ ਤੇ ਘਰ ਬਣਾਇਆ, ਤੁਹਾਡੇ ਉੱਪਰ ਡਿਸ਼ ਲੱਗੀ ਹੋਈ ਹੈ ਜਿਹੜੀ ਮੈਂ ਬਹੁਤ ਬਚਪਨ 'ਚ ਵਰਕ ਕੰਮ ਕਰਦੀ ਹੈ।
ਜੀ ਜੀ, ਉਹ ਪਾਕਿਸਤਾਨ ਵਾਲਾ ਹੈਗਾ ਇਹ ਸਿਸਟਮ ਇੱਧਰ।
ਓਕੇ,
ਉਹ ਉਸ ਡਿਸ਼ ਤੇ ਪਾਕਿਸਤਾਨੀ ਚੈਨਲ ਚੱਲਦੇ ਸੀ। ਹਾਂ,
ਅੱਛਾ, ਤੇ ਪਾਕਿਸਤਾਨ ਦਾ ਗੇੜਾ ਨਹੀਂ ਪਰ ਹਜੇ ਤੱਕ?
ਗਿਆ ਨਹੀਂ ਜੀ, ਮੇਰਾ ਬੜਾ ਜੀ ਕਰਦਾ, ਬੜੇ ਪਿਆਰ ਕਰਦੇ ਆ ਮੈਨੂੰ ਤਾਂ, ਬਹੁਤ ਹੀ ਮੁਹੱਬਤ ਦਿੰਦੇ ਆ।
ਹਾਂ, ਮੈਨੂੰ ਲੱਗਦਾ ਸਾਡਾ 70-80% ਪੰਜਾਬ ਉੱਥੇ ਹੈ ਹਜੇ, ਰਾਈਟ?
ਜੀ ਜੀ ਜੀ, ਬਹੁਤ ਮੁਹੱਬਤ ਦਿੰਦੇ ਆ ਔਰ ਬੜੇ ਸਾਡੇ ਸੱਜਣ ਕਈ ਐਸੇ ਆ ਜਿਹੜੇ ਉਹ ਉਡੀਕਦੇ ਆ।
ਸੋ
ਚਲੋ ਵਾਹਿਗੁਰੂ ਦਾ ਹੁਕਮ ਹੈ, ਜਦ ਜਾਵਾਂਗੇ ਨਾਲੇ ਨਨਕਾਣਾ ਸਾਹਿਬ ਹਾਜ਼ਰੀ ਭਰਾਂਗੇ।
ਤੇ ਜਿਹੜੇ ਮੋਰ ਬਾਹਰ ਬਣਾਏ ਆ, ਇੰਨੇ ਸੋਹਣੇ ਮੋਰਾਂ ਵਾਲੀ ਹਵੇਲੀ ਕਹਿ ਸਕਦੇ ਹਾਂ ਆਪਾਂ, ਖਾਸ ਰੀਜ਼ਨ ਹੈ ਜਾਂ ਚੰਗਾ ਲੱਗਦਾ?
<laughs> ਜੀ ਜੀ, ਨਹੀਂ ਜੀ, ਬਸ ਸ਼ੁਗਲ ਨਾਲ ਹੀ ਬਣ ਗਏ ਇਹ।
ਸਾਰਾ ਕੁਝ ਸ਼ੁਗਲ ਨਾਲ ਹੀ ਬਣਿਆ, ਸ਼ੌਂਕ ਨਾਲ ਹੀ, ਹੈ ਨਾ?
ਹੋਰ ਹਾਂਜੀ ਜੀ, ਨਾ ਜੀ, ਹਾਂਜੀ
ਸਾਰੀ ਜ਼ਿੰਦਗੀ ਸ਼ੌਂਕ ਨਾਲ ਨਿਕਲ ਗਈ। ਤੇ ਮੈਂ ਅੰਦਰ ਜਾਣ ਦੀ ਕੋਸ਼ਿਸ਼ ਕੀਤੀ ਕਿ ਮੈਂ ਜਿਹੜੇ ਖਾਸ ਘਰ ਦੇ ਮਹਿਮਾਨ ਆ ਉਹਨਾਂ ਨੂੰ ਮਿਲਾਂ, ਮਹਿਮਾਨ ਨਹੀਂ ਮੈਂਬਰ, ਤੁਹਾਡੇ ਪੈਟਸ ਕਿੰਨੇ ਨੇ, ਕਿਹੜੇ ਕਿਹੜੇ ਨੇ, ਮੇਰੀ ਹਿੰਮਤ ਨਹੀਂ ਹੋਈ।
ਜੀ ਜੀ, ਹਾਂਜੀ ਜੀ
ਮੈਂ ਸ਼ਾਇਦ ਸਿਰਫ ਜਰਮਨ ਦੇਖਿਆ, ਜਰਮਨ ਸ਼ੈਫਰਡ ਵੀ ਹੈ
ਜੀ ਜੀ, 6 ਨਸਲਾਂ ਜੀ। ਇੱਕ ਜਰਮਨ ਸ਼ੈਫਰਡ ਹੈ, ਉਹ ਜਿਹੜੇ ਆਪਣੇ ਲੌਂਗ ਕੋਟ ਵਾਲਾ ਕਹਿ ਦਿੰਦੇ, ਲੰਮੇ, ਇਹਦੇ ਥੋੜ੍ਹੇ ਬਾਲ ਜ਼ਿਆਦਾ ਹੁੰਦੇ।
ਜੀ।
ਤਾਂ ਇੱਕ ਹੈਗਾ ਪ੍ਰੇਸਾ ਕਨੇਰੀਆ, ਉਹ ਕਹਿੰਦੇ ਆ ਨਸਲ ਨੂੰ, ਜਿਵੇਂ ਪਿਟਬੁਲ ਟਾਈਪ।
ਜੀ,
ਤਾਂ ਇੱਕ ਹੈਗਾ ਜੀ ਬੁਲ ਟੇਰੀਅਰ, ਹਾਂ ਉਹ ਤੁਹਾਨੂੰ ਪਤਾ।
ਤੁਹਾਡਾ ਫੇਵਰੇਟ ਬਰੀਡ ਹੈ ਨਾ? ਹਾਂ
ਤਾਂ ਇੱਕ ਹੈਗਾ ਜੀ ਤਿੱਬਤੀਅਨ ਮੈਸਟਿਫ, ਜਿਹਨੂੰ ਗੱਦੀ ਕਹਿ ਦਿੰਦੇ ਆਪਾਂ, ਇਸ ਤਰ੍ਹਾਂ ਹੈਗੇ।
ਜੀ ਜੀ।
ਇੱਕ ਸ਼ਿਕਾਰੀ ਗ੍ਰੇ ਹਾਊਂਡ ਹੈ ਤੇ ਇੱਕ ਬਲੈਕ ਅਲਸੇਸ਼ਨ, ਇਸ ਤਰ੍ਹਾਂ ਕਰਕੇ।
ਭੇਡਾਂ ਵੀ ਰੱਖੀਆਂ ਹੋਈਆਂ?
ਭੇਡਾਂ ਹਾਂਜੀ, ਇੱਕ ਭੇਡੂ ਲੜਾਕੇ ਹੁੰਦੇ ਆ ਨਾ ਜਿਹੜੇ, ਉਹ ਹੈ ਨਸਲ ਜਿਨ੍ਹਾਂ ਦੇ ਨਾ ਸਿੰਗ ਮੋਟੇ ਹੁੰਦੇ ਆ, ਇੱਥੋਂ ਐਂ ਕਰਕੇ ਐਂ ਹੁੰਦੇ, ਮੱਝਾਂ ਵਰਗੇ ਸਿੰਗ ਹੋ ਜਾਂਦੇ ਇਹਨਾਂ ਦੇ।
ਹੂੰ ਜੀ, ਹਾਂਜੀ ਹਾਂਜੀ ਜੀ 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 ਜੀ।
ਤੇ ਫਿਰ ਉਹ ਪਿਛਾਂਹ ਹਟ ਕੇ ਟੱਕਰ ਮਾਰਦੇ ਤਾਂ ਉਹ ਮਤਲਬ ਉਹ ਤਾਂ ਧੌਣ ਤੋੜ ਦਿੰਦੇ ਦੂਜੇ ਭੇਡੂ ਦੀ, ਕਈ ਵਾਰੀ ਇੰਨੇ ਖਤਰਨਾਕ ਹੁੰਦੇ ਆ।
<laughs> ਤੁਸੀਂ ਕਿਉਂ ਰੱਖੇ ਹੈ? ਉਹ ਵੀ ਸ਼ੌਕ?
ਉਹਦੇ ਵੇਖਿਆ ਕਰਾਂਗੇ ਚੁਟਕਾ ਉਹਦਾ।
ਅੱਛਾ, ਉਹ ਦੇਖਣ ਵਾਸਤੇ ਤੁਸੀਂ ਉਹ ਰੱਖਿਆ ਹੋਇਆ।
ਹਾਂਜੀ ਹਾਂਜੀ ਜੀ ਜੀ ਜੀ,
ਚਲੋ, ਬਹੁਤ ਸੋਹਣੀ ਜ਼ਿੰਦਗੀ ਚੱਲ ਰਹੀ ਹੈ, ਬਹੁਤ ਸੋਹਣੀ ਜ਼ਿੰਦਗੀ ਚੱਲੀ ਜਾਵੇ। ਕਿੱਦਾਂ ਦਾ ਅੱਗੇ ਕੰਮ ਕਰਨਾ ਚਾਹੁੰਦੇ ਹੋ?
ਬਸ ਐਂ ਹੈ ਜੀ ਵੀ ਵਧੀਆ ਹੋਵੇ, ਜਾਂ ਕੰਮ ਕਰਕੇ ਆਪਦੇ ਪੁੱਠੇ ਆ ਜਾਈਦਾ ਆਪਦੇ ਇਸੇ ਮਾਹੌਲ 'ਚ, ਤੇ ਜਦੋਂ ਸ਼ੂਟਿੰਗ ਹੁੰਦੀ ਚਲੇ ਜਾਈਦਾ, ਐਂ ਹੀ ਕਰੀਦਾ ਜੀ।
ਬਸ ਇਹੀ ਜ਼ਿੰਦਗੀ ਹੈ।
ਹਾਂਜੀ,
ਕੁਛ ਰਹਿ ਗਿਆ ਸੁਪਨਾ, ਚਾਅ ਕੋਈ ਅਧੂਰਾ?
ਸੁਪਨੇ ਤਾਂ ਜੀ ਕੋਈ ਵੀ ਆਰਟਿਸਟ ਐ ਚਾਹੁੰਦਾ ਹੈ ਵੀ ਜੋ ਮੈਂ ਕਰ ਲਿਆ ਇਹ ਤੋਂ ਵਧੀਆ ਹੋਰ ਕੁਝ ਕਰਾਂ, ਇਹ ਤਾਂ ਚੱਲਦਾ ਹੀ ਰਹਿੰਦਾ ਹੈ ਜਦੋਜਹਿਦ।
ਜੀ।
ਤਾਂ ਪਰ ਇਹ ਜੀ ਕੋਈ ਗੱਲ ਨਹੀਂ, ਜੇ ਕੋਈ ਜਦੋਂ ਹੋਊਗਾ ਕੋਈ ਕਰ ਲਾਂਗੇ, ਨਹੀਂ ਤੇ ਚਲੋ ਚੱਲੀ ਜਾਂਦਾ ਵਧੀਆ।
ਹਾਏ ਭਾਜੀ, ਤੁਸੀਂ ਸੱਚੀ ਇੰਨੇ ਕਾਮ ਤੇ ਕੰਪੋਜ਼ਡ ਹੋ, ਕਦੀ ਇਮੋਸ਼ਨਲ, ਕਦੀ ਬ੍ਰੇਕਡਾਊਨ, ਕਦੀ ਗੁੱਸਾ, ਇਹ ਹੈਗੇ ਇਮੋਸ਼ਨ?
ਨਹੀਂ ਜੀ, ਗੁੱਸਾ ਗਾਸਾ ਨਹੀਂ ਆਉਂਦਾ ਜੀ।
ਨਹੀਂ ਆਉਂਦਾ?
ਨਹੀਂ, ਕਿਉਂ ਕਿਹਦੇ ਤੇ ਕਰੀਏ ਗੁੱਸਾ? ਹੁਣ ਸਾਰੇ ਇੰਨੀਆਂ ਮੁਹੱਬਤਾਂ ਕਰੀ ਜਾਂਦੇ, ਹੁਣ ਅਗਲਾ ਤਾਂ ਪਿਆਰ ਕਰੀ ਜਾਵੇ, ਆਪਾਂ ਉਹਨਾਂ ਨੂੰ ਐਵੇਂ ਲਾਂਗੜ ਖਿੱਚੀ ਰੱਖੀਏ, ਐ ਨਹੀਂ ਠੀਕ।
ਹੂੰ
ਸਾਰਿਆਂ ਨੂੰ ਮੁਹੱਬਤਾਂ ਨਾਲ ਹੀ ਗੱਲ ਹੈ। ਤੇ ਮੈਂ ਤਾਂ ਸਾਰਿਆਂ ਨੂੰ ਸਬਕ ਹੀ ਬੱਚਿਆਂ ਨੂੰ ਇਹ ਦਿੰਦਾ ਵੀ ਚੰਗਾ ਬਿਹੇਵੀਅਰ ਤੁਹਾਡਾ, ਅੱਛਾ ਪਿਆਰ ਨਾਲ ਪੇਸ਼ ਆਉਣੇ ਹੋ ਤਾਂ ਤੁਸੀਂ ਨਿਮਰਤਾ ਦਾ ਆਪਾਂ ਨੂੰ ਗੁਰੂਆਂ ਨੇ ਸਿਖਾਈ ਹੈ, ਹੈ ਨਾ?
ਜੀ। ਸੋ ਬਹੁਤ ਜਲਦ ਤੁਹਾਨੂੰ ਸਿਨੇਮਾ ਤੇ ਤਾਂ ਵੇਖਣ ਹੀ ਵਾਲੇ ਆ ਫਿਲਮ ਦੇ ਜ਼ਰੀਏ।
ਜੀ ਜੀ।
ਜੇ ਤੁਸੀਂ ਮਤਲਬ ਮੈਂ ਇੱਦਾਂ ਤੁਹਾਨੂੰ ਡਾਇਲੌਗ ਬੋਲਦੀ ਦੇਖ ਸਕਾਂ ਆਈ
ਇਸ ਫਿਲਮ ਦਾ ਦੱਸਾਂ ਕਿ ਡਾਇਲੋਗ
ਜੀ, ਇਸੇ ਦਾ।
ਇਹਦੇ ਵਿੱਚ ਹੈਗਾ ਆਪਣੇ ਉਹ ਇਹਨਾਂ ਨੇ ਜਿਹੜਾ ਮੇਰਾ ਬੇਟੇ ਦਾ ਕਰੈਕਟਰ ਕੀਤਾ, ਉਹ ਮੁੰਡੇ ਨੇ ਬੜਾ ਅੱਛਾ ਕੰਮ ਕੀਤਾ, ਮੈਕ ਮੈਕ ਰੰਧਾਵਾ।
ਹਾਂਜੀ, ਮੈਕ। ਹਾਂਜੀ ਹਾਂਜੀ।
ਔਰ ਉਹ ਫਿਲਮ ਦੇ ਵਿੱਚ ਉਹ ਨਸ਼ੇੜੀ ਹੁੰਦਾ, ਤਾਂ ਉਹ ਜਿਹੜਾ ਮੇਰੇ ਭਰਾ ਦਾ ਰੋਲ ਕੀਤਾ ਹੌਬੀ ਧਾਰੀਵਾਲ, ਮੈਂ ਉਹਨੂੰ ਕਹਿੰਦਾ, ਮੈਂ ਦੁਖੀ ਹੁੰਨਾ ਮੁੰਡੇ ਤੋਂ, ਉਹਦਾ ਤਾਰਿਆ, ਓਏ ਆਪਣੇ ਵੀ ਧੀ ਹੁੰਦੀ ਤੇ ਚੰਗਾ ਹੀ ਯਾਰ, ਆਪੇ ਵਿਆਹ ਕੇ ਅਗਲੇ ਘਰ ਤੋਰ ਦਿੰਦੇ, ਆ ਧੀ ਆ ਮਰੂੰਡਾ ਪਤਾ ਨਹੀਂ ਕਿੱਥੋਂ ਜੰਮ ਪਿਆ ਏ।
ਜੀ। ਜੀ। ਕਿਆ ਬਾਤ ਹੈ, ਬਹੁਤ ਬਹੁਤ ਅੱਛਾ ਡਾਇਲੋਗ ਹੈ, ਬਹੁਤ ਸੈਂਸੀਬਲ ਡਾਇਲੋਗ ਹੈ ਤੇ ਮੈਨੂੰ ਲੱਗਦਾ ਬਹੁਤ ਕਨੈਕਟ ਕਰੇਗਾ।
ਹਾਂਜੀ ਜੀ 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 ਜੀ, thank you.
ਬੇਟੀ ਦਾ ਕੀ ਇਮੋਸ਼ਨ, ਆਈ ਮੀਨ, ਤੁਸੀਂ ਆਪਣੀ ਪਰਸਨਲ ਲਾਈਫ 'ਚ ਫੀਲ ਕਰਦੇ ਹੋ, ਵਾਈਫ ਨੂੰ ਦੇਖਦੇ ਹੋ, ਮਦਰ ਨੂੰ ਦੇਖਿਆ ਹੈ ਜਾਂ?
ਹਾਂਜੀ, ਬੇਟੀ ਤਾਂ ਘਰ ਦੇ ਵਿੱਚ ਜਿਹੜਾ ਤੁਹਾਡੇ ਜਜ਼ਬਾਤ ਹੈ, ਮੇਰੇ ਖਿਆਲ 'ਚ ਬੇਟੀ ਵੱਲੋਂ ਤੁਹਾਨੂੰ ਬਹੁਤ ਮਿਲਦੇ ਹੈ, ਜਿਹੜੀ ਘਰ ਦਾ ਜਿਹੜੀ ਰੌਣਕ ਹੈ ਧੀਆਂ ਦਾ।
ਜੀ
ਜਿਵੇਂ ਹੁਣ ਮੇਰੇ ਬੇਟੇ ਦੀ ਸ਼ਾਦੀ ਤੋਂ ਬਾਅਦ ਮੈਨੂੰ ਇੱਕ ਬੇਟੀ ਵੀ ਮਿਲ ਗਈ ਹੈ, ਤਾਂ ਇਹ ਚੀਜ਼ ਤਾਂ ਮੇਰੇ ਦੋ ਬੇਟੇ ਸੀ ਪਹਿਲਾਂ, ਤਾਂ ਉਹ ਇਹ ਚੀਜ਼ਾਂ ਮਤਲਬ ਤੁਸੀਂ ਸਮਝ ਸਕਦੇ ਹੋ, ਤਾਂ ਉਹ ਘਰ ਦੀ ਰੌਣਕ ਹੁੰਦੀ ਹੈ।
ਜੀ ਜੀ, ਰਾਈਟ। ਸੋ ਕਿੱਦਾਂ ਕਹਿੰਦੀ ਹੋਏਗੀ ਨਾ ਉਹ ਸਾਰਿਆਂ ਨੂੰ, ਮੇਰਾ ਸਹੁਰਾ ਗੁੱਗੂ ਗਿੱਲ ਹੈ।
<laughs> ਉਹ ਸਹੁਰਾ ਕਹਿਣ ਤੋਂ ਪਰਹੇਜ਼ ਕਰਦੀ, ਉਹਦੇ ਮੇਰੇ ਪਾਪਾ ਹੈ।
ਸੋ ਪਾਪਾ ਹੈ, ਪਰ ਉਹ ਫਿਰ ਤਾਂ ਹੋਰ ਟੌਰ ਹੁੰਦੀ ਹੋਏਗੀ, ਹੈ ਨਾ?
ਹਾਂਜੀ
ਸੋ I think ਤੁਸੀਂ ਤੁਹਾਡੇ ਘਰਦਿਆਂ ਲਈ ਤੇ ਤੁਹਾਡੇ ਘਰ ਦੇ ਤੁਹਾਡੇ ਲਈ ਬਲੇਸਿੰਗਸ ਨੇ।
ਜੀ ਜੀ,
ਸੋ ਵਾਹਿਗੁਰੂ ਇੱਦਾਂ ਹੀ ਚੜ੍ਹਦੀ ਕਲਾ 'ਚ ਰੱਖੇ। Majhail ਲਈ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ and ਚੜ੍ਹਦੀ ਕਲਾ 'ਚ ਇੱਦਾਂ ਹੀ ਸਾਨੂੰ ਇੱਦਾਂ ਹੀ ਦਿਖਦੇ ਰਹੋ, ਤੰਦਰੁਸਤ, ਖੁਸ਼।
thank you ਜੀ, ਬਹੁਤ ਸ਼ੁਕਰੀਆ ਜੀ, thank you so much, thank you so much, thank you so much, thank you so much.
Thank you, thank you. ਤੇ ਤੁਹਾਡਾ ਸਾਰਿਆਂ ਦਾ ਵੀ ਬਹੁਤ ਸ਼ੁਕਰੀਆ, ਮੈਨੂੰ ਤਾਂ ਬਹੁਤ ਮਜ਼ਾ ਆਇਆ। ਪਿੰਡ ਦਾ ਮਾਹੌਲ ਹੈ, ਚਾਹ ਪੀਤੀ, ਲੱਸੀ ਪੀਤੀ, ਗੱਲਾਂ ਬਾਤਾਂ ਕੀਤੀਆਂ। ਥੋੜ੍ਹਾ ਜਿਹਾ ਘਰ ਦਾ ਦੌਰਾ ਹੋਰ ਕਰਾਂਗੇ, ਤੁਹਾਨੂੰ ਵੀ ਵਿਖਾਵਾਂਗੇ। ਤੁਸੀਂ ਫਿਲਹਾਲ ਇਸੇ ਤਰ੍ਹਾਂ ਕਰਦੇ ਰਹੋ ਸਪੋਰਟ, ਆਪਣਾ ਤੇ ਆਪਣਿਆਂ ਦਾ ਰੱਖੋ ਖਿਆਲ, ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।